ਚੰਡੀਗੜ੍ਹ ਲੁਧਿਆਣਾ ਹਾਈਵੇ ਕਹਿੰਦੇ ਜੀ ਮੋਰਿੰਡਾ ਸ਼ਹਿਰ ਦੇ ਬਿਲਕੁਲ ਬਾਹਰ ਐਸਕੇ ਟੈਕਸਟਾਈਲ ਵਾਲਿਆਂ ਦੇ ਵੱਡੀ ਸੇਲ ਲਗਾਤੀ। ਚਾਹੇ ਭੈਣਾਂ ਦੇ ਸੂਟਾਂ ਨੂੰ ਲੈ ਕੇ ਹੋਵੇ, ਭਰਾਵਾਂ ਦੇ ਕੁੜਤੇ ਪਜਾਮੇ ਨੂੰ ਲੈ ਕੇ ਹੋਵੇ, ਪੈਂਟ ਕਮੀਜ਼ਾਂ ਨੂੰ ਲੈ ਕੇ ਹੋਵੇ, ਅੱਗੇ ਵਿਆਹਾਂ ਦਾ ਸੀਜ਼ਨ ਆ ਰਿਹਾ, ਉਸ ਨੂੰ ਲੈ ਕੇ ਲੋਹੜੀ ਤੱਕ, ਅੱਜ ਪੱਚੀ ਤਰੀਕ ਹੈ, ਪੱਚੀ ਤਰੀਕ ਤੋਂ ਲੈ ਕੇ ਲੋਹੜੀ ਤੱਕ ਵੱਡੀ ਆਫਰ ਸੇਲ ਹੈ। ਤੇ ਪਿੱਛੇ
ਨਿਗਾਹ ਮਰਵਾ ਦਿਓ, ਆਹ ਚੀਜ਼ਾਂ ਬੁਟੀਕਾਂ ਵਾਲੇ ਵਾਸਤੇ ਸਪੈਸ਼ਲ ਆਫਰ ਹੈ। ਪਿਓਰ ਨੈਚੁਰਲ ਕਰੇਬ, ਜਿਹੜਾ ਮਰਜ਼ੀ ਪੀਸ ਖੋਲੋ ਪਿਓਰ।
ਹੂੰ ਲੱਗਦਾ ਪਹਿਲਾਂ ਭਾਈ ਬੁਟੀਕਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਹੋਣਾ, ਤਾਂ ਹੀ ਇਹ ਸੇਲ ਦੁਆਰਾ ਲਗਾਈ ਗਈ ਹੈ।
ਬਿਲਕੁਲ ਬਿਲਕੁਲ। ਆ ਦੇਖੋ, ਇਹਦੇ ਚ ਨਾ ਸਾਰੇ ਨੈਚੁਰਲ ਕਰੇਬ ਦੇ ਸੂਟ ਨੇ, ਰੰਗ ਚਾਰਟ ਦੇ ਲਓ ਕਿੰਨੇ।
ਹੂੰ
ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਆ, pure natural crepe.
ਹੂੰ
Pure natural crepe ਨਾ ਹੋਵੇ ਲੱਖ ਰੁਪਏ ਇਨਾਮ, ਪਿਓਰ ਨੈਚੁਰਲ ਕਰੇਬ ਨਾ ਹੋਵੇ।
ਓਕੇ, ਲੱਖ ਰੁਪਏ ਇਨਾਮ।
ਬਿਲਕੁਲ ਐਸ ਆਰ ਦੀ ਕੁਆਲਿਟੀ, ਜਿੰਨੇ ਮਰਜ਼ੀ ਸੂਟ ਲੈ ਜਾਓ, ਇੱਕ ਇੱਕ ਸੂਟ ਦੀ ਪੈਕਿੰਗ ਹੈ ਜੀ, ਜਿੰਨੇ ਮਰਜ਼ੀ ਪੀਸ ਲੈ ਜਾਓ।
ਹੂੰ
ਕਿੰਨੇ ਦੇਣ ਜਾ ਰਹੇ ਹਾਂ ਜੀ? ਸਿਰਫ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਪਿਓਰ ਨੈਚੁਰਲ ਕਰੇਬ।
ਸਿਰਫ ਪੰਜ ਸੌ ਰੁਪਏ ਦਾ। ਹੂੰ
ਮੈਂ ਕਿਹਾ ਲੱਖ ਰੁਪਏ ਨਾਲ, ਯਾਨੀ ਕਿ ਆਹ ਵਾਲੀਆਂ ਆਈਟਮਾਂ ਜਿਹੜੀਆਂ ਕੋਟਰਾਈ ਟੂ ਕੋਟਰਾਈ ਮਾਰਕੀਟ ਵਿਕਦਾ ਪੰਜ ਸੌ ਰੁਪਏ ਦਾ, ਸਾਢੇ ਚਾਰ ਸੌ ਰੁਪਏ ਦਾ, ਅਸੀਂ ਦੇਣ ਜਾ ਰਹੇ ਹਾਂ ਜੀ ਦੋ ਸੌ ਪਝੱਤਰ ਰੁਪਏ ਦਾ ਸੂਟ।
ਹੂੰ ਹਾਂਜੀ, ਦੋ ਸੌ ਪਚੱਤਰ ਰੁਪਏ ਦਾ।
ਦੋ ਸੌ ਪਝੱਤਰ। ਆ ਦੇਖੋ, ਜਿੰਨੇ ਮਰਜ਼ੀ ਪੀਸ ਲੈ ਲਓ ਇਹਦੇ ਵਿੱਚ।
ਲੱਗਦਾ ਬਾਈ ਕਲਰ ਕਿੰਨੇ ਪਏ ਨੇ ਨਾ ਸਾਰੇ।
ਆ ਦੇਖੋ, ਆ ਵੀ ਡਿਜੀਟਲ ਤੁਹਾਨੂੰ ਇਸੇ ਰੇਟ ਦੇ ਵਿੱਚ ਮਿਲਣੀ ਆ। ਕਿੰਨੇ 'ਚ?
ਹੂੰ
ਸਿਰਫ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ, ਡੇਢ ਸੌ ਰੁਪਏ ਦਾ।
ਡੇਢ ਸੌ ਰੁਪਏ ਦੇ ਰੇਂਜ ਦੇ ਵਿੱਚ।
ਦੇਖੋ, ਤਿੰਨ ਮੀਟਰ ਬਾਟਮ, ਢਾਈ ਮੀਟਰ ਸ਼ਰਟ, ਸਾਢੇ ਪੰਜ ਮੀਟਰ ਕੱਪੜਾ, ਜਿਹੜਾ ਵਿਕਦਾ ਪੰਜ ਸੌ ਪੰਜਾਹ ਰੁਪਏ ਦਾ ਸੂਟ, ਅਸੀਂ ਦੇਣ ਜਾ ਰਹੇ ਹਾਂ ਸਿਰਫ ਡੇਢ ਸੌ ਰੁਪਏ ਦਾ।
ਹੂੰ ਸਿਰਫ ਡੇਢ ਸੌ ਰੁਪਏ ਦਾ।
ਬਿਲਕੁਲ ਬਿਲਕੁਲ। ਆ ਦੇਖੋ ਵੈਲਵਟ ਦਾ ਸੂਟ, ਆ ਦੇਖੋ ਸਾਢੇ ਤਿੰਨ ਸੌ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ ਵਿਕਣ ਵਾਲਾ ਜਿਹੜਾ ਸੂਟ ਹੈ ਮਾਰਕੀਟ ਦੇ ਵਿੱਚ, ਅੱਜ ਦੀਆਂ ਜਿਹੜੀਆਂ ਨਾਮੀ ਚੀਜ਼ਾਂ ਜੋ ਵਿਕ ਰਹੀਆਂ ਉਹਨਾਂ ਤੇ ਸਪੈਸ਼ਲ ਡਿਸਕਾਊਂਟ। ਆ ਦੇਖੋ, ਇਹ ਆਈਟਮ ਅਸੀਂ ਦੇਣ ਜਾ ਰਹੇ ਹਾਂ। ਰੰਗ ਚਾਰਟ ਦਿਖਾ ਦਿਓ ਜੀ।
ਇਹ ਮਾਰਕੀਟ ਦੇ ਵਿੱਚ ਕਰੰਟਲੀ ਚੱਲਦੇ ਰਹਿੰਦੇ ਨੇ।
ਬਿਲਕੁਲ ਸਾਢੇ ਤਿੰਨ ਸੌ ਵਿਕਦਾ, ਅੱਜ ਦੀ ਰੇਟ 'ਚ ਵਿਕ ਰਹੀਆਂ ਇਸ ਚੀਜ਼ਾਂ, ਅਸੀਂ ਦੇਣ ਜਾ ਰਹੇ ਹਾਂ ਇੱਕ ਨਾਲ ਇੱਕ ਫ੍ਰੀ।
ਹਾਂਜੀ, ਸਾਰੇ ਰੰਗ ਨੇ ਬਾਈ ਇਹਦੇ ਵਿੱਚ।
ਬਿਲਕੁਲ ਸਾਢੇ ਤਿੰਨ ਸੌ ਰੁਪਏ ਦੋ ਸੂਟ ਦੇਣ ਜਾ ਰਹੇ ਹਾਂ। ਉਸ ਤੋਂ ਬਾਅਦ ਜੋ ਫੁੱਲ ਪਿਓਰ ਦਾ ਦੁਪੱਟਾ ਆ ਦਿਖਾਓ ਜੀ, ਫੁੱਲ ਪਿਓਰ ਦਾ ਦੁਪੱਟਾ ਆ ਦੇਖੋ, ਇਹ ਵੀ ਬੰਦ ਥਾਨਾਂ ਦੇ ਥਾਨ, ਜਿੰਨੇ ਮਰਜ਼ੀ ਕਟਾ ਕੇ ਲੈ ਕੇ ਜਾਓ।
ਓਕੇ। ਹੂੰ
ਢਾਈ ਸੌ ਰੁਪਏ ਦਾ ਇੱਕ ਦੁਪੱਟਾ, ਇੱਕ ਨਾਲ ਇੱਕ ਫ੍ਰੀ, ਯਾਨੀ ਕਿ ਕਟਾ ਕੇ ਲੈ ਜਾਓ।
ਚਾਹੇ ਥਾਣ ਲੈ ਜਾਓ, ਚਾਹੇ ਕਟਾ ਕੇ ਲੈ ਜਾਓ।
ਇੱਕ ਸੌ ਪੱਚੀ ਰੁਪਏ ਦਾ ਇਹ ਦੁਪੱਟਾ ਦੇਣ ਜਾ ਰਹੇ ਹਾਂ ਜੀ ਫੁੱਲ ਪਿਓਰ ਦਾ।
ਹੂੰ
ਵਧੀਆ ਹੈਂਡ ਵਰਕ ਵਾਲੀਆਂ ਡਿਜ਼ਾਈਨਿੰਗਾਂ, ਮਿਰਰ ਵਰਕ ਵਾਲੇ ਪੀਸ ਆ, ਸਾਰੀ ਵੈਰਾਈਟੀ, ਕੋਈ ਸੱਤ ਸੌ ਵਾਲੀ, ਕੋਈ ਅੱਠ ਸੌ ਵਾਲੀ, ਸਾਰੀ ਅਸੀਂ ਇੱਕੋ ਰੇਟ ਫਲੈਟ ਦੇ ਵਿੱਚ ਦੇਣ ਜਾ ਰਹੇ ਹਾਂ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ।
ਹੂੰ ਹੂੰ ਤੇ ਤਿੰਨ ਸੌ ਪੰਜਾਹ ਹੈਵੀ ਆ ਬਾਈ ਸਾਰੀਆਂ ਇਹ।
ਪੂਰੀਆਂ ਹੈਵੀ, ਜਿਹੜਾ ਮਰਜ਼ੀ ਰੰਗ ਛਾਂਟ ਕੇ ਲੈ ਕੇ ਆਓ, ਇਹ ਨਹੀਂ ਪਾਰਟਿਕੂਲਰ ਆਹ ਡਿਜ਼ਾਈਨ ਦਵਾਂਗੇ ਜੀ, ਜਿਹੜੇ ਮਰਜ਼ੀ ਲੈ ਲਓ, ਜਿਹੜੇ ਚਾਹੇ ਤੁਸੀਂ ਥਾਨ ਚੋਂ ਕਟਾਓ ਵੀਰ ਜੀ, ਚਾਹੇ ਕਟਾਓ ਦੋ ਦੋ ਪੀਸ, ਚਾਹੇ ਕਟਾਓ ਇੱਕ ਇੱਕ ਪੀਸ, ਠੀਕ ਹੈ ਜੀ।
ਜਿਹੜੇ ਮਰਜ਼ੀ ਲੈ ਲਓ। ਇੱਕ ਪੀਸ।
ਆਹ ਦੇਖੋ ਪਿਓਰ ਕੈਸ਼ ਮਿਲਾਉਣ, ਦੂਜੇ ਪਾਸੇ ਆ ਫਾਰਾ ਜੀ, ਕਸਟਮਰਸ ਨੂੰ ਪਤਾ ਲੱਗ ਜਾਓ, ਇੱਕ ਵਾਰ ਦਿਖਾ ਦਿਓ ਜ਼ੂਮ ਕਰਕੇ।
ਹੂੰ
ਪਿਓਰ ਕੈਸ਼ ਮਿਲਾਉਣ ਦਾ ਸੂਟ ਹੈ, ਢਾਈ ਸੌ ਤਿੰਨ ਸੌ ਰੁਪਏ ਰੇਂਜ ਵਾਲਾ ਪੀਸ ਆ।
ਹੂੰ
ਇਹ ਅਸੀਂ ਦੇਣੇ ਆ ਜੀ ਪੰਜ ਸੌ ਰੁਪਏ ਦੇ ਚਾਰ ਸੂਟ, ਯਾਨੀ ਕਿ ਇੱਕ ਸੌ ਪੱਚੀ ਰੁਪਏ ਦਾ ਸੂਟ ਦੇਣਾ ਵੀਰੇ।
ਪੰਜ ਸੌ ਰੁਪਏ ਚਾਰ ਸੂਟ। ਹੂੰ ਬਾਈ ਸਾਰੇ ਥਾਨ ਪਏ ਨੇ ਥੱਲੇ।
ਰੰਗ ਜਿੰਨੇ ਮਰਜ਼ੀ ਲੈ ਜਾਓ। ਆ ਦੇਖੋ ਸਾਰੇ ਥਾਨ ਪਏ ਆ। ਇਸ ਤੋਂ ਇਲਾਵਾ ਵੀ ਬਹੁਤ ਵੈਰਾਈਟੀ ਹੈ ਸਾਡੇ ਕੋਲ ਜੀ, ਜਿੰਨੀ ਮਰਜ਼ੀ।
ਹੂੰ
ਇਹ ਅਸੀਂ ਕੰਬਲ ਦੇਣ ਜਾ ਰਹੇ ਹਾਂ ਜੀ ਸਪੈਸ਼ਲ ਮਿਲਣੀਆਂ ਵਾਸਤੇ।
ਹੂੰ
ਮਾਰਕੀਟ ਜੋ ਮਰਜ਼ੀ ਵਿਕਦਾ ਹੋਵੇ, ਅਸੀਂ ਬੈਗ ਦੇ ਨਾਲ ਦੇਣ ਜਾ ਰਹੇ ਹਾਂ ਜੀ ਦੋ ਸੌ ਪੱਚੀ ਰੁਪਏ ਦਾ ਕੰਬਲ।
ਬੈਗ ਦੇ ਨਾਲ ਦੋ ਸੌ ਪੱਚੀ ਰੁਪਏ ਦਾ।
ਬਿਲਕੁਲ ਦੋ ਸੌ ਪੱਚੀ ਰੁਪਏ ਦਾ ਬੈਗ ਦੇ ਨਾਲ ਕੰਬਲ, ਜਿੰਨੇ ਮਰਜ਼ੀ ਪੀਸ।
ਚਾਹੇ ਲਓ ਤੁਸੀਂ ਇਹਦੇ 'ਚ ਗਰਮੀਆਂ ਵਾਲੇ ਕੁੜਤੇ ਪਜਾਮੇ। ਆ ਇੱਕ ਵਾਰ ਨਿਗਾਹ ਮਰਵਾ ਦਿਓ ਵੀਰੇ, ਆ ਸਾਰੀ ਵੈਰਾਈਟੀ ਕੁੜਤੇ ਪਜਾਮੇ 'ਚ ਰਹਿਣ ਵਾਲੀ ਹੈ, ਪੂਰੀ ਫੁੱਲ ਕੁਆਂਟੀਟੀ ਹੈ। ਜਿਹੜਾ ਮਰਜ਼ੀ ਰੰਗ ਛਾਂਟ ਕੇ ਜਿਹੜਾ ਤੁਹਾਨੂੰ ਪਸੰਦ ਲੱਗਦਾ ਇਹ ਚੋਂ ਕਟਾ ਕੇ ਲੈ ਜਾਓ। ਕੋਈ ਨੌ ਸੌ ਨਹੀਂ, ਕੋਈ ਹਜ਼ਾਰ ਨਹੀਂ, ਸਾਰੀ ਰੇਂਜ ਵਾਲੇ ਕੁੜਤੇ ਪਜਾਮੇ ਨੇ, ਸਾਰੇ ਹੀ ਨੌ ਸੌ ਤੋਂ ਉੱਪਰ ਵਾਲੀ ਰੇਂਜ ਵਾਲੇ ਕੁੜਤੇ ਪਜਾਮੇ ਨੇ। ਅਸੀਂ ਦੇਣੇ ਆ ਵੀਰੇ ਤਿੰਨ ਕੁੜਤੇ ਪਜਾਮੇ ਇੱਕ ਹਜ਼ਾਰ ਪੰਜਾਹ ਦੇ।
ਇੱਕ ਹਜ਼ਾਰ ਪੰਜਾਹ ਦੇ।
ਇੱਕ ਹਜ਼ਾਰ ਪੰਜਾਹ ਦੇ ਤਿੰਨ ਕੁੜਤੇ ਪਜਾਮੇ ਦੇਣਾ, ਜਿਹੜਾ ਮਰਜ਼ੀ ਰੰਗ ਕਟਾ ਲਿਓ।
ਬਾਈ ਕਲਰ ਕਲਰ ਬਹੁਤ ਪਏ ਨੇ ਆਪਣੇ ਕੋਲ ਤਾਂ।
ਵਾਈਟ ਲੈ ਲਓ, ਕਲਰ ਲੈ ਲਓ, ਗਰਮੀਆਂ ਲੈ ਲਓ, ਸਰਦੀਆਂ ਲੈ ਲਓ, ਜਿਹੜਾ ਮਰਜ਼ੀ ਪੀਸ ਲੈ ਲਓ। ਇਹ ਹੈਂਡ ਵਰਕ ਵਾਲੇ ਪੀਸ ਆਈਟਮਾਂ ਲੋਕੀ ਖਰਚਦੇ ਨੇ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਐਦਾਂ ਦੀਆਂ ਰੇਂਜਾਂ ਦੇ ਉੱਪਰ ਮਾਲ ਖਰਚਦੇ ਨੇ। ਇਹ ਵਾਲੀ ਆਈਟਮਾਂ ਆ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੈ, ਟੋਟਲ ਹੈਂਡ ਵਰਕ ਦੀਆਂ ਡਿਜ਼ਾਈਨਿੰਗ ਆ। ਆ ਪੀਸ ਫੜ ਲਿਓ ਜੀ, ਆ ਦੇਖੋ, ਆ ਪੂਰਾ ਫਰੰਟ ਹੈ ਤੇ ਨਾਲ ਫੁੱਲ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਕੋਈ ਪੱਚੀ ਸੌ ਨਹੀਂ ਲੈਣਾ, ਕੋਈ ਤਿੰਨ ਹਜ਼ਾਰ ਨਹੀਂ ਲੈਣਾ, ਸਿਰਫ ਅਸੀਂ ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ। ਕੋਈ ਇਹ ਨਹੀਂ ਇੱਕ ਸੂਟ ਹੈ ਜੀ। ਆ ਦੇਖੋ ਰੰਗ ਚਾਰਟ ਦੇਖੋ ਕਿੰਨੇ ਨੇ, ਆ ਸਾਰੇ ਕਲਰ ਚਾਰਟ ਇਹਦੇ ਚ ਬਿਲਕੁਲ ਬਿਲਕੁਲ, ਬਹੁਤ ਤਰ੍ਹਾਂ ਦੀਆਂ ਡਿਜ਼ਾਈਨਿੰਗਾਂ ਨੇ, ਇੱਕ ਡਿਜ਼ਾਈਨਿੰਗ ਵੀਰੇ ਘੱਟੋ ਘੱਟ ਹਜ਼ਾਰਾਂ ਡਿਜ਼ਾਈਨਿੰਗਾਂ ਦੇ ਦਾਂਗੇ ਐਦਾਂ ਦੇ ਮਾਲ ਦੇ ਉੱਪਰ।
ਸਾਰੇ ਰੰਗ ਚਾਰਟ ਦੇ ਵਿੱਚ ਬਾਈ।
ਇਹ ਸਿਰਫ ਇੱਕ ਤੁਹਾਨੂੰ ਚੀਜ਼ ਦਿਖਾਈ ਜਾ ਰਹੀ ਹੈ ਵੀ ਐਦਾਂ ਦੇ ਆਰਟੀਕਲ।
ਰਹੀ ਗੱਲ ਵੀ ਵਿਜ਼ਿਟ ਕਰੋ ਇੱਥੇ ਆਣ ਕੇ, ਸੇਲ ਦਾ ਫਾਇਦਾ ਲਓ ਇੱਥੇ ਆਣ।
ਦੇਖੋ ਆ ਛੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਆ ਡਿਜ਼ਾਈਨਿੰਗ ਵਿਕਦੀ ਹੈ ਜੀ, ਪਿਓਰ ਹੈਂਡ ਵਰਕ ਵਾਲਾ ਫੇਰਿਆਂ ਵਾਲਾ ਸੂਟ ਹੈ ਜੀ। ਆਹ ਫਰੰਟ ਆ ਗਿਆ, ਉਸ ਤੋਂ ਬਾਅਦ ਹੁਣ ਦੇਖਿਓ ਤੁਸੀਂ ਇਹਦੇ ਵਿੱਚ ਵੈਰਾਈਟੀ ਜਿਹੜੀ ਜਿਹੜੀ ਐਡ ਬਿਲਕੁਲ।
ਕਰ ਇਹ ਚ ਆਰਾਮ ਨਾਲ ਵਿਕ ਸਕਦਾ।
ਆਹ ਦੇਖੋ, ਆਹ ਇਹਦੀ ਬਾਜ਼ੂ, ਉਸ ਤੋਂ ਆਹ ਇਹਦੀ ਬਾਟਮ, ਬਾਟਮ ਬਾਜ਼ੂ ਦੋਨੋਂ ਰਹਿਣ ਵਾਲੀਆਂ ਨੇ। ਤੇ ਉਸ ਤੋਂ ਬਾਅਦ ਇਹਦੇ ਨਾਲ ਜਿਹੜਾ ਦੁਪੱਟਾ ਰਹਿਣਾ ਚਿਨੌਨ ਦਾ ਪੂਰਾ ਹੈਵੀ, ਆਹ ਦੇਖੋ ਪਿਓਰ ਹੈਵੀ ਦੁਪੱਟਾ, ਆ ਫੜਿਓ ਜੀ ਦੁਪੱਟਾ, ਪੂਰਾ ਹੈਵੀ ਚਿਨੌਨ ਦਾ ਦੁਪੱਟਾ ਛੱਤੀ ਸੌ ਪਚਾਨਵੇਂ ਵਾਲਾ ਕਿੰਨੇ ਚ ਦੇਣ ਜਾ ਰਹੇ ਹਾਂ? ਸਿਰਫ ਇੱਕ ਹਜ਼ਾਰ ਪਚਾਨਵੇਂ ਚ ਵੀਰੇ।
ਇੱਕ ਹਜ਼ਾਰ ਪਚਾਨਵੇਂ।
ਇੱਕ ਹਜ਼ਾਰ ਪਚਾਨਵੇਂ। ਇਹ ਨਹੀਂ ਵੀ ਇੱਕ ਸੂਟ ਹੈ, ਆ ਲਓ ਰੰਗ ਚਾਰਟ ਦਿਖਾਓ ਜੀ ਇਹਦੇ।
ਕਸਟਮਰ ਨੂੰ ਦੋ ਹਜ਼ਾਰ ਦਾ ਫਾਇਦਾ ਹੋ ਗਿਆ ਕਿਤੇ।
ਬਿਲਕੁਲ। ਆ ਦੇਖੋ ਇਹੋ ਜਿਹੀਆਂ ਆਈਟਮਾਂ, ਯਾਨੀ ਕਿ ਵਿਆਹ ਸ਼ਾਦੀਆਂ ਵਾਸਤੇ ਜਿਨ੍ਹਾਂ ਨੇ ਵੀ ਕੱਪੜਾ ਖਰੀਦਣਾ ਵਾ ਉਹਨਾਂ ਵਾਸਤੇ ਬਹੁਤ ਹੀ ਭਰਪੂਰ ਆਫਰ ਲੱਗੀ ਹੋਈ ਹੈ। ਜਲਦੀ
ਚੰਡੀਗੜ੍ਹ ਲੁਧਿਆਣਾ ਹਾਈਵੇ ਕਹਿੰਦੇ ਜੀ ਮੋਰਿੰਡਾ ਸ਼ਹਿਰ ਦੇ ਬਿਲਕੁਲ ਬਾਹਰ ਐਸਕੇ ਟੈਕਸਟਾਈਲ ਵਾਲਿਆਂ ਦੇ ਵੱਡੀ ਸੇਲ ਲਗਾਤੀ। ਚਾਹੇ ਭੈਣਾਂ ਦੇ ਸੂਟਾਂ ਨੂੰ ਲੈ ਕੇ ਹੋਵੇ, ਭਰਾਵਾਂ ਦੇ ਕੁੜਤੇ ਪਜਾਮੇ ਨੂੰ ਲੈ ਕੇ ਹੋਵੇ, ਪੈਂਟ ਕਮੀਜ਼ਾਂ ਨੂੰ ਲੈ ਕੇ ਹੋਵੇ, ਅੱਗੇ ਵਿਆਹਾਂ ਦਾ ਸੀਜ਼ਨ ਆ ਰਿਹਾ ਉਸ ਨੂੰ ਲੈ ਕੇ ਲੋਹੜੀ ਤੱਕ, ਅੱਜ ਪੱਚੀ ਤਰੀਕ ਹੈ, ਪੱਚੀ ਤਰੀਕ ਤੋਂ ਲੈ ਕੇ ਲੋਹੜੀ ਤੱਕ ਵੱਡੀ ਆਫਰ ਸੇਲ ਹੈ। ਤੇ ਪਿੱਛੇ ਦੇਖ ਸਕਦੇ ਹੋ ਫਲੈਕਸ ਲੱਗੀਆਂ ਹੋਈਆਂ, ਗੁਰਜੰਟ ਬਾਈ ਹੋਣੀ ਸਾਡੇ ਨਾਲ ਇੱਥੇ ਮੌਜੂਦ ਨੇ। ਕਹਿੰਦੇ ਜੀ ਪੂਰਾ ਥਾਨ ਹੈ, ਥਾਨ ਰੱਖੇ ਹੋਏ ਨੇ ਸੂਟਾਂ ਦੇ। ਤੇ ਵੀਡੀਓ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਟੈਂਪੂ ਆਉਂਦੇ ਭਰ ਭਰ ਕੇ, ਜਿਹੜੇ ਗੋਡਾਊਨਾਂ ਦੇ ਵਿੱਚੋਂ ਟੈਂਪੂ ਆ ਰਹੇ ਨੇ, ਸੂਟ ਆ ਰਹੇ ਨੇ। ਬਾਈ ਹੁਣ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਈ ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ ਜੀ ਠੀਕ ਠਾਕ ਜੀ?
ਕਿਹੜੇ ਫਾਇਦੇ ਕਰ ਰਹੇ ਹੋ? ਕਹਿੰਦੇ ਪੱਚੀ ਤਰੀਕ ਤੋਂ ਜਿਹੜੀ ਇਹ ਸੇਲ ਹੈ ਤੇ ਲੋਹੜੀ ਤੱਕ ਚੱਲਣੀ ਹੈ, ਕੀ ਫਾਇਦੇ ਹੋਣਗੇ ਭੈਣਾਂ ਦੇ?
ਬਿਲਕੁਲ ਬਿਲਕੁਲ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਆਫਰ ਲਗਾ ਰਹੇ ਹਾਂ ਜੀ ਅਸੀਂ ਨਿਊ ਈਅਰ ਤੇ ਲੋਹੜੀ ਧਮਾਕਾ ਆਫਰ।
ਹਾਂਜੀ।
ਯਾਨੀ ਕਿ ਕਸਟਮਰ ਦੀ ਸਪੈਸ਼ਲ ਮੰਗ ਤੇ ਅਸੀਂ ਪਹਿਲਾਂ ਵੀ ਇੱਕ ਵਾਰ ਸੇਲ ਲਗਾਈ ਸੀ। ਵੈਸੇ ਸਾਡਾ ਹੋਲਸੇਲ ਦਾ ਕੰਮ ਹੈ, ਤੇ ਰਿਟੇਲ ਦੇ ਵਿੱਚ ਅਸੀਂ ਸਿੰਗਲ ਸਿੰਗਲ ਪੀਸ, ਦੋ ਦੋ ਪੀਸ ਇਕੱਠੇ ਵਿਆਹ ਸ਼ਾਦੀਆਂ ਵਾਸਤੇ, ਉਹਨਾਂ ਵਾਸਤੇ ਸਪੈਸ਼ਲ ਆਫਰਸ ਲਗਾਉਣ ਜਾ ਰਹੇ ਹਾਂ ਕਿ ਉਹਨਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਕਿ ਦੁਬਾਰਾ ਇੱਕ ਉਦਾਂ ਦੀ ਉਹ ਸੇਲ ਲਗਾਈ ਜਾਵੇ ਜਿਹਦੇ ਵਿੱਚ ਕਸਟਮਰ ਦਾ ਬਹੁਤ ਫਾਇਦਾ ਹੋਇਆ ਸੀਗਾ।
ਹੂੰ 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 ਹੂੰ
ਦੂਰੋਂ ਦੂਰੋਂ ਲੋਕ ਚੱਲ ਕੇ ਆਏ ਸੀਗੇ ਕਿ ਉਹਨਾਂ ਨੇ ਦੁਬਾਰਾ ਸਾਡੇ ਤੋਂ ਡਿਮਾਂਡ ਕੀਤੀ।
ਹੂੰ
ਇਸ ਲਈ ਅਸੀਂ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਪੱਚੀ ਬਾਰਾਂ ਦੋ ਹਜ਼ਾਰ ਚੌਵੀ ਤੋਂ ਲੈ ਕੇ ਲੋਹੜੀ ਤੱਕ ਦੀ ਸੇਲ ਲਗਾਉਣ ਜਾ ਰਹੇ ਹਾਂ, ਜਿਨ੍ਹਾਂ ਵਾਸਤੇ ਆ ਦੇਖੋ ਸਪੈਸ਼ਲ ਭਰਪੂਰ ਜਿਹੜਾ ਮਾਲ ਸਾਡੇ ਕੋਲ ਆਇਆ ਹੋਇਆ ਔਰ ਸਟਾਕ ਕਲੀਅਰੈਂਸ, ਅੰਦਰੋਂ ਸਟਾਕ ਕਲੀਅਰੈਂਸ, ਜੋ ਅੰਦਰ ਸਾਡੇ ਮਾਲ ਆ ਉਹਦੇ ਵਿੱਚੋਂ ਸਟਾਕ ਕਲੀਅਰੈਂਸ ਸੇਲ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਆ ਸਾਰੀਆਂ ਵੈਰਾਈਟੀ ਇੱਕ ਵਾਰ ਨਿਗਾਹ ਮਰਵਾ ਦਿਓ ਜੀ।
ਹੂੰ ਹੂੰ
ਆ ਦੇਖੋ ਸਾਰਾ ਭੰਡਾਰ ਜਿਹੜਾ ਭਰਿਆ ਪਿਆ ਸੂਟਾਂ ਦਾ।
ਸਾਰੇ ਬਾਈ ਸੂਟ ਵਗੈਰਾ ਤੇ ਬ੍ਰਾਂਡ ਦੇ ਮਿਲਣਗੇ?
ਬਿਲਕੁਲ ਬਿਲਕੁਲ, ਤੁਹਾਨੂੰ ਸਾਰੇ ਨਾਮੀ ਬ੍ਰਾਂਡਾਂ ਦੇ, ਜਿਵੇਂ ਕਿ ਏਕੇ ਦੇ ਹੋ ਗਏ, ਰਾਮਟੈਕਸ ਦੇ ਹੋ ਗਏ, ਨੈਚੁਰਲ ਕਰੇਵ ਦੀਆਂ ਆਈਟਮਾਂ ਹੋ ਗਈਆਂ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ।
ਹਾਂ,
ਸਭ ਤੋਂ ਪਹਿਲਾਂ ਬਿਲਕੁਲ ਸਭ ਤੋਂ ਪਹਿਲਾਂ ਤਾਂ ਸਿਲਕ ਦਾ ਸੂਟ ਆ ਦੇਖੋ ਤੁਸੀਂ, ਆਹ ਗੋਲਡਨ ਕੰਨੀ ਵਾਲਾ, ਇਹਦੇ ਚ ਕਲਰ ਦਿਖਾ ਦਿਓ ਇੱਕ ਵਾਰ।
ਸ਼ੁਰੂਆਤ ਕਰ ਦਿਓ ਬਾਈ, ਕਿਹੜਾ ਧਮਾਕਾ ਕਰ ਰਹੇ ਹੋ ਸਭ ਤੋਂ ਪਹਿਲਾਂ?
ਆ ਦੇਖੋ ਹਜੇ ਪਾਰਸਲ ਖੁੱਲਣੇ ਬਾਕੀ ਵੀ ਨੇ ਤੇ ਆ ਥਾਨਾਂ ਦੇ ਵਿੱਚੋਂ ਤੁਸੀਂ ਕਟਾ ਕੇ ਲੈ ਕੇ ਜਾਓ।
ਓਕੇ।
ਬੁਟੀਕ ਵਾਲਿਆਂ ਵਾਸਤੇ ਸਪੈਸ਼ਲ ਆਫਰ ਨੇ ਤੇ ਜਿਹੜੇ ਦੁਕਾਨਦਾਰ ਵੀ ਵੇਚਣਾ ਚਾਹੁੰਦੇ ਉਹਨਾਂ ਵਾਸਤੇ ਵੀ ਸਪੈਸ਼ਲ ਆਫਰ ਨੇ।
ਹੂੰ
ਵਿਆਹ ਸ਼ਾਦੀਆਂ ਦਾ ਹੈਗਾ ਹੀ ਹੈਗਾ ਜਿਹੜਾ ਸਪੈਸ਼ਲ ਡਿਸਕਾਊਂਟ। ਇਹ ਆਈਟਮਾਂ ਅਸੀਂ ਜਿਹੜੀ ਕਿ ਸੱਤ ਸੌ ਰੁਪਏ ਦਾ ਸੂਟ ਵਿਕਦਾ, ਅਸੀਂ ਦੇਣ ਜਾ ਰਹੇ ਹਾਂ ਵੀਰੇ ਸੱਤ ਸੌ ਛੇ ਸੌ ਰੁਪਏ ਦੇ ਦੋ ਸੂਟ, ਛੇ ਸੌ ਰੁਪਏ ਦੇ ਦੋ ਸੂਟ।
ਛੇ ਸੌ ਰੁਪਏ ਦੇ ਦੋ ਸੂਟ।
ਰੰਗ ਚਾਰਟ ਬਹੁਤ ਜ਼ਿਆਦਾ ਆਏ ਹੋਏ ਨੇ।
ਤੇ ਬਾਈ ਕਹਿੰਦਾ ਹੋਲਸੇਲ ਦਾ ਕੰਮ ਕਰਦੇ, ਸਿੰਗਲ ਸੂਟ ਦਿੰਦੇ ਨਹੀਂ ਹੈਗੇ।
ਬਿਲਕੁਲ ਆਹ ਦੇਖੋ,
ਕਹਿੰਦੇ ਸਪੈਸ਼ਲ ਲੋਕਾਂ ਦੀ ਡਿਮਾਂਡ, ਕਸਟਮਰ ਦੀ ਡਿਮਾਂਡ ਦੇ ਉੱਪਰ ਜਿਹੜੀ ਇਹ ਸੇਲ ਲਗਾਈ ਗਈ ਹੈ ਇਸ ਵਾਰ।
ਬਿਲਕੁਲ ਆਹ ਦੇਖੋ ਵੀਰੇ, ਇਹ ਨਹੀਂ ਹੈ ਵੀ ਇੱਕ ਥਾਨ ਜਾਂ ਦੋ ਥਾਨ ਐਦਾਂ ਨੇ। ਆਹ ਦੇਖੋ ਰੰਗ ਚਾਰਟ, ਹਰ ਕੰਪਨੀ ਦੇ ਐਸ ਆਰ ਦਾ ਮਾਲ ਜਿਹੜਾ ਤੁਹਾਨੂੰ ਮਿਲਣ ਜਾ ਰਿਹਾ।
ਕੰਪਨੀ ਵੀ ਵਧੀਆ ਤੇ ਮਤਲਬ ਕਿ ਸੂਟ ਵੀ ਵਾਧੂ ਮਿਲਣਗੇ ਆਪਣੇ ਕੋਲ।
ਬਿਲਕੁਲ ਇੱਕ ਆਹ ਦੇਖੋ, ਆਹ ਸਪੈਸ਼ਲ ਲੋਕਾਂ ਦੇ ਦਿਲਾਂ ਦੀ ਜਾਨ ਯਾਨੀ ਕਿ ਆਹ ਵਾਲੀਆਂ ਆਈਟਮਾਂ ਜਿਹੜੀਆਂ ਕੋਟਰਾਈ ਟੂ ਕੋਟਰਾਈ ਮਾਰਕੀਟ ਵਿਕਦਾ ਪੰਜ ਸੌ ਰੁਪਏ ਦਾ, ਸਾਢੇ ਚਾਰ ਸੌ ਰੁਪਏ ਦਾ, ਅਸੀਂ ਦੇਣ ਜਾ ਰਹੇ ਹਾਂ ਜੀ ਦੋ ਸੌ ਪਝੱਤਰ ਰੁਪਏ ਦਾ ਸੂਟ।
ਹੂੰ ਹਾਂਜੀ, ਦੋ ਸੌ ਪਚੱਤਰ ਰੁਪਏ ਦਾ।
ਦੋ ਸੌ ਪਝੱਤਰ। ਆ ਦੇਖੋ ਜਿੰਨੇ ਮਰਜ਼ੀ ਪੀਸ ਲੈ ਲਓ, ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਡਿਜ਼ਾਈਨ, ਕਲਰ ਚਾਰਟ ਦੇਖੋ ਫੁੱਲ ਡਿਜੀਟਲ।
ਲੱਗਦਾ ਬਾਈ ਕਲਰ ਕਿੰਨੇ ਪਏ ਨੇ ਨਾ ਸਾਰੇ, ਇੱਕ ਤੇ ਇੱਕ ਕਲਰ ਡਿਜ਼ਾਈਨ ਵਧੀਆ ਨੇ। ਹੂੰ
ਇਹ ਆਈਟਮ ਦੇਣ ਜਾ ਰਹੇ ਹਾਂ ਦੋ ਸੌ ਪਝੱਤਰ ਚ। ਉਹ ਤੋਂ ਬਾਅਦ ਆ ਦੇਖੋ ਕਰੇਬ ਦਾ ਡਿਜੀਟਲ ਪ੍ਰਿੰਟ ਸੂਟ, ਚਾਹੇ ਲੈ ਜਾਓ ਆਲ ਓਵਰ, ਇੱਕ ਵਾਰ ਆ ਚੈੱਕ ਕਰਾ ਦਿਓ ਜੀ।
ਓਕੇ,
ਆ ਦੇਖੋ ਐਸ ਆਰ ਦੀਆਂ, ਬਿਲਕੁਲ ਡਿਜੀਟਲ ਪ੍ਰਿੰਟ ਦੀਆਂ ਡਿਜ਼ਾਈਨਿੰਗਾਂ।
ਐਸ ਆਰ ਦਾ, ਐਸ ਆਰ ਦਾ
ਉਸ ਤੋਂ ਬਾਅਦ ਚਾਹੇ ਲੈ ਜਾਓ ਤੁਸੀਂ ਮੈਚਿੰਗ ਇਹਦੇ ਵਿੱਚ, ਆ ਦੇਖੋ ਆ ਵੀ ਡਿਜੀਟਲ ਤੁਹਾਨੂੰ ਇਸੇ ਰੇਟ ਦੇ ਵਿੱਚ ਮਿਲਣੀ ਆ। ਕਿੰਨੇ 'ਚ? ਸਿਰਫ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ, ਡੇਢ ਸੌ ਰੁਪਏ ਦਾ।
ਡੇਢ ਸੌ ਰੁਪਏ ਦੇ ਰੇਂਜ ਦੇ ਵਿੱਚ।
ਦੇਖੋ ਤਿੰਨ ਮੀਟਰ ਬਾਟਮ, ਢਾਈ ਮੀਟਰ ਸ਼ਰਟ, ਸਾਢੇ ਪੰਜ ਮੀਟਰ ਕੱਪੜਾ, ਜਿਹੜਾ ਵਿਕਦਾ ਪੰਜ ਸੌ ਪੰਜਾਹ ਰੁਪਏ ਦਾ ਸੂਟ, ਅਸੀਂ ਦੇਣ ਜਾ ਰਹੇ ਹਾਂ ਸਿਰਫ ਡੇਢ ਸੌ ਰੁਪਏ ਦਾ।
ਹੂੰ ਸਿਰਫ ਡੇਢ ਸੌ ਰੁਪਏ ਦਾ।
ਬਿਲਕੁਲ ਮਿਲਣਾ ਕਿੰਨਾ, ਇਹ ਸੇਲ ਦੇ ਵਿੱਚ ਹੀ ਮਿਲਣਾ ਜੀ ਸਿਰਫ, ਸੇਲ ਤੋਂ ਬਾਅਦ ਨਹੀਂ।
ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰਕੇ ਇੱਥੇ ਪਹੁੰਚੋ ਐਸਕੇ ਟੈਕਸਟਾਈਲ ਮੋਰਿੰਡਾ ਦੇ ਵਿੱਚ।
ਬਿਲਕੁਲ ਆਹ ਦੇਖੋ ਵੈਲਵਟ ਦਾ ਸੂਟ, ਆਹ ਦੇਖੋ ਸਾਢੇ ਤਿੰਨ ਸੌ ਚਾਰ ਸੌ ਰੁਪਏ ਰੇਂਜ ਦੇ ਵਿੱਚ ਵਿਕਣ ਵਾਲਾ ਜਿਹੜਾ ਸੂਟ ਹੈ ਮਾਰਕੀਟ ਦੇ ਵਿੱਚ, ਅੱਜ ਦੀਆਂ ਜਿਹੜੀਆਂ ਨਾਮੀ ਚੀਜ਼ਾਂ ਜੋ ਵਿਕ ਰਹੀਆਂ ਉਹਨਾਂ ਤੇ ਸਪੈਸ਼ਲ ਡਿਸਕਾਊਂਟ।
ਹੂੰ
ਆ ਦੇਖੋ ਇਹ ਆਈਟਮ ਅਸੀਂ ਦੇਣ ਜਾ ਰਹੇ ਹਾਂ, ਰੰਗ ਚਾਰਟ ਦਿਖਾ ਦਿਓ ਜੀ।
ਇਹ ਮਾਰਕੀਟ ਦੇ ਵਿੱਚ ਕਰੰਟਲੀ ਚੱਲਦੇ ਰਹਿੰਦੇ ਨੇ।
ਬਿਲਕੁਲ ਸਾਢੇ ਤਿੰਨ ਸੌ ਵਿਕਦਾ, ਅੱਜ ਦੀ ਰੇਟ 'ਚ ਵਿਕ ਰਹੀਆਂ ਇਸ ਚੀਜ਼ਾਂ, ਅਸੀਂ ਦੇਣ ਜਾ ਰਹੇ ਹਾਂ ਇੱਕ ਨਾਲ ਇੱਕ ਫ੍ਰੀ।
ਹਾਂਜੀ, ਆ ਸਾਰੇ ਰੰਗ ਨੇ ਬਾਈ ਇਹਦੇ ਵਿੱਚ।
ਬਿਲਕੁਲ ਸਾਢੇ ਤਿੰਨ ਸੌ ਰੁਪਏ ਦੋ ਸੂਟ ਦੇਣ ਜਾ ਰਹੇ ਹਾਂ। ਉਸ ਤੋਂ ਬਾਅਦ ਜੋ ਕਿ ਦੁਪੱਟਿਆਂ ਤੇ ਸਪੈਸ਼ਲ ਅਸੀਂ ਡਿਸਕਾਊਂਟ ਪਹਿਲਾਂ ਵੀ ਦਿੱਤਾ ਸੀ।
ਓਕੇ, ਦੁਪੱਟੇ ਦੀ ਡਿਮਾਂਡ ਬਹੁਤ ਹੁੰਦੀ ਹੈ।
ਬਿਲਕੁਲ ਆਹ ਦੇਖੋ ਆਹ ਵਿਕਦਾ ਜੀ ਪਿਓਰ ਦਾ ਦੁਪੱਟਾ ਵਿਕਦਾ ਜੀ ਡੇਢ ਸੌ ਰੁਪਏ ਦਾ, ਸਵਾ ਸੌ ਰੁਪਏ ਦਾ, ਅਸੀਂ ਦੇਣ ਜਾ ਰਹੇ ਹਾਂ ਜੀ ਸੌ ਰੁਪਏ ਦੇ ਵਿੱਚ ਦੋ ਦੁਪੱਟੇ।
ਹੂੰ ਸੌ ਰੁਪਏ ਦੇ ਦੋ ਦੁਪੱਟੇ।
ਆਹ ਦੇਖੋ ਇਹ ਨਹੀਂ ਵੀ ਕੱਟ ਕੇ ਰੱਖੇ ਹੋਏ ਆ, ਥਾਨਾਂ ਚੋਂ ਕਟਾ ਕੇ ਲੈ ਕੇ ਜਾਓ, ਬਿਲਕੁਲ ਚੈੱਕ ਕਰਕੇ।
ਆ ਸਾਰੇ ਥਾਨ ਪਏ ਨੇ ਬਾਈ।
ਉਹ ਤੋਂ ਬਾਅਦ ਫੁੱਲ ਪਿਓਰ ਦਾ ਦੁਪੱਟਾ ਆਹ ਦਿਖਾਓ ਜੀ, ਫੁੱਲ ਪਿਓਰ ਦਾ ਦੁਪੱਟਾ ਆਹ ਦੇਖੋ, ਇਹ ਵੀ ਬੰਦ ਥਾਨਾਂ ਦੇ ਥਾਨ ਜਿੰਨੇ ਮਰਜ਼ੀ ਕਟਾ ਕੇ ਲੈ ਕੇ ਜਾਓ।
ਹੂੰ
ਢਾਈ ਸੌ ਰੁਪਏ ਦਾ ਇੱਕ ਦੁਪੱਟਾ, ਇੱਕ ਨਾਲ ਇੱਕ ਫ੍ਰੀ, ਯਾਨੀ ਕਿ ਇੱਕ ਸੌ ਪੱਚੀ ਕਟਾ ਕੇ ਲੈ ਜਾਓ।
ਚਾਹੇ ਥਾਣ ਲੈ ਜਾਓ, ਚਾਹੇ ਕਟਾ ਕੇ ਲੈ ਜਾਓ।
ਇੱਕ ਸੌ ਪੱਚੀ ਰੁਪਏ ਦਾ ਇਹ ਦੁਪੱਟਾ ਦੇਣ ਜਾ ਰਹੇ ਹਾਂ ਜੀ ਫੁੱਲ ਪਿਓਰ ਦਾ।
ਹੂੰ
ਉਹ ਤੋਂ ਬਾਅਦ ਅਸੀਂ ਆਈਟਮ ਦੇਣ ਜਾ ਰਹੇ ਇੱਕ ਪਿਓਰ ਜਾਮ ਦੀ, ਉਹ ਦਿਖਾਇਓ ਜੀ ਪਿਓਰ ਜਾਮ, ਇਹ ਵੀ ਦਿਖਾਉਂਦੇ ਆ। ਇੱਕ ਵਾਰ ਆ ਵੀ ਨਿਗਾਹ ਮਰਵਾ ਦਿਓ।
ਬਈ ਆਹ ਕਿਹੜੇ ਸੂਟ ਪਏ ਨੇ ਪਿੱਛੇ?
ਬਿਲਕੁਲ, ਇਹ ਹੈਗੀ ਨੈਚੁਰਲ ਕਰੇਵ। ਇੱਕ ਵਾਰ ਵੀਰੇ ਨਿਗਾਹ ਮਰਵਾ ਦਿਓ, ਆਹ ਚੀਜ਼ਾਂ ਬੁਟੀਕਾਂ ਵਾਲੇ ਵਾਸਤੇ ਸਪੈਸ਼ਲ ਆਫਰ ਹੈ।
ਓਕੇ।
ਪਿਓਰ ਨੈਚੁਰਲ ਕਰੇਵ, ਜਿਹੜਾ ਮਰਜ਼ੀ ਪੀਸ ਖੋਲੋ ਪਿਓਰ।
ਹੂੰ ਲੱਗਦਾ ਪਹਿਲਾਂ ਭਾਈ ਬੁਟੀਕਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਹੋਣਾ, ਤਾਂ ਹੀ ਇਹ ਸੇਲ ਦੁਆਰਾ ਲਗਾਈ ਗਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆ ਦੇਖੋ, ਇਹਦੇ ਚ ਨਾ ਸਾਰੇ ਨੈਚੁਰਲ ਕਰੇਵ ਦੇ ਸੂਟ ਨੇ, ਰੰਗ ਚਾਰਟ ਦੇਖ ਲਓ ਕਿੰਨੇ।
ਹੂੰ
ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਆ, pure natural crepe. Pure natural crepe ਨਾ ਹੋਵੇ ਲੱਖ ਰੁਪਏ ਨਾਮ, ਪਿਓਰ ਨੈਚੁਰਲ ਕਰੇਵ ਨਾ ਹੋਵੇ।
ਹੂੰ ਓਕੇ, ਲੱਖ ਰੁਪਏ ਨਾਮ।
ਬਿਲਕੁਲ, ਐਸ ਆਰ ਦੀ ਕੁਆਲਿਟੀ, ਜਿੰਨੇ ਮਰਜ਼ੀ ਸੂਟ ਲੈ ਜਾਓ, ਇੱਕ ਇੱਕ ਸੂਟ ਦੀ ਪੈਕਿੰਗ ਹੈ ਜੀ, ਜਿੰਨੇ ਮਰਜ਼ੀ ਪੀਸ ਲੈ ਜਾਓ।
ਹੂੰ
ਕਿੰਨੇ ਦੇਣ ਜਾ ਰਹੇ ਹਾਂ ਜੀ? ਸਿਰਫ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਪਿਓਰ ਨੈਚੁਰਲ ਕਰੇਵ।
ਸਿਰਫ ਪੰਜ ਸੌ ਰੁਪਏ ਦਾ। ਹੂੰ
ਮੈਂ ਕਿਹਾ ਲੱਖ ਰੁਪਏ ਨਾਮ ਆ ਇਹ ਵਾਲੀ ਆਈਟਮ ਦੇ ਉੱਪਰ। ਉਸ ਤੋਂ ਬਾਅਦ ਦੇਖੋ ਪਿਓਰ ਜਾਮ, ਓਰੀਜਨਲ ਜਾਮ ਅਸੀਂ ਦੇਣ ਜਾ ਰਹੇ ਹਾਂ ਜੀ।
ਸਾਰੇ ਪਿਓਰ ਦੇ ਬਈ ਇਹ।
ਬਿਲਕੁਲ, ਇਹ ਸੌ ਰੁਪਏ ਮੀਟਰ ਜਾਮ ਵਿਕਦੀ ਹੈ ਜੀ। ਪਿਓਰ ਜਾਮ ਜਿਹੜੀ ਵੀ ਆਈਟਮ ਲਓਗੇ ਸੌ ਰੁਪਏ ਮੀਟਰ।
ਓਕੇ,
ਆਹ ਆਈਟਮ ਅਸੀਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ, ਸਿਰਫ ਢਾਈ ਸੌ ਰੁਪਏ ਦਾ ਸੂਟ।
ਢਾਈ ਸੌ ਰੁਪਏ ਦਾ ਸੂਟ।
ਰੰਗ ਬਹੁਤ ਹੈਗੇ, ਥਾਨਾਂ ਦੇ ਥਾਨ ਲੈ ਜਾਓ। ਦੇਖੋ ਬੰਦ ਥਾਨ ਵੀ ਪਏ ਆ, ਪਾਰਸਲ ਟੂ ਪਾਰਸਲ ਪਏ ਆ, ਖੁੱਲਣੇ ਵੀ ਬਾਕੀ ਆ।
ਹੂੰ ਹੂੰ
ਉਹ ਤੋਂ ਇਲਾਵਾ ਦੇਖੋ ਅੰਦਰ ਅਸੀਂ ਸੇਲ ਲਗਾਈ ਹੋਈ ਹੈ, ਵੈਰਾਈਟੀ ਬਹੁਤ ਹੈਗੀ ਆ, ਜਲਦੀ ਜਲਦੀ ਆ ਜਾਓ।
ਦੇਖੋ ਜੀ, ਪਿੱਛੇ ਕਸਟਮਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਕਸਟਮਰ ਮਤਲਬ ਅੱਜ ਪਹਿਲੀ ਤਰੀਕ ਹੈ ਨਾ, ਪੱਚੀ ਤਰੀਕ ਹੈ, ਤੇ ਲੋਕ ਅੱਜ ਤੋਂ ਸ਼ੁਰੂ ਹੋ ਗਏ ਲੱਗਦਾ।
ਬਿਲਕੁਲ, ਆਹ ਦੇਖੋ ਫੁਲਕਾਰੀਆਂ ਆਪਾਂ ਵਿਆਹ ਸ਼ਾਦੀਆਂ ਚਾਹੀਦੀਆਂ ਹੁੰਦੀਆਂ ਨੇ ਸ਼ਗਨਾਂ ਵਾਸਤੇ, ਠੀਕ ਹੈ ਜੀ।
ਹੂੰ
ਇਹ ਆਈਟਮਾਂ ਕੋਈ ਸੱਤ ਸੌ ਰੁਪਏ ਦੀ, ਕੋਈ ਅੱਠ ਸੌ ਰੁਪਏ ਦੀ, ਯਾਨੀ ਕਿ ਵਧੀਆ ਹੈਂਡ ਵਰਕ ਵਾਲੀਆਂ ਡਿਜ਼ਾਈਨਿੰਗਾਂ, ਮਿਰਰ ਵਰਕ ਵਾਲੇ ਪੀਸ ਆ, ਸਾਰੀ ਵੈਰਾਈਟੀ ਕੋਈ ਸੱਤ ਸੌ ਵਾਲੀ, ਕੋਈ ਅੱਠ ਸੌ ਵਾਲੀ, ਸਾਰੀ ਅਸੀਂ ਇੱਕੋ ਰੇਟ ਫਲੈਟ ਦੇ ਵਿੱਚ ਦੇਣ ਜਾ ਰਹੇ ਹਾਂ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ।
ਹੂੰ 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 ਫਿਰ ਤਿੰਨ ਸੌ ਪੰਜਾਹ ਹੈ ਵੀ ਹੈ ਬਾਈ ਸਾਰੀਆਂ ਇਹ।
ਪੂਰੀਆਂ ਹੈਵੀ, ਜਿਹੜਾ ਮਰਜ਼ੀ ਰੰਗ ਛਾਂਟ ਕੇ ਲੈ ਕੇ ਆਓ, ਇਹ ਨਹੀਂ ਪਾਰਟਿਕੂਲਰ ਆਹ ਡਿਜ਼ਾਈਨ ਦਵਾਂਗੇ ਜੀ, ਜਿਹੜੇ ਮਰਜ਼ੀ ਲੈ ਲਓ, ਜਿਹੜੇ ਹਾਂ ਖੁੱਲੇ ਪੀਸ ਪਏ ਆ।
ਹੂੰ ਜਿਹੜੇ ਮਰਜ਼ੀ ਲੈ ਲਓ।
ਦੇਖੋ ਸਰਦੀਆਂ ਵਾਸਤੇ ਸਪੈਸ਼ਲ ਸ਼ਾਲ, ਕੈਸ਼ ਮਿਲਾਉਣ ਦਾ ਸ਼ਾਲ, ਪੀਸ ਚੈੱਕ ਕਰ ਲਓ।
ਓਕੇ।
ਆ ਦੇਖੋ ਫੁੱਲ ਕੁਆਂਟੀਟੀ ਇਹਦੇ ਵਿੱਚ, ਢਾਈ ਸੌ ਰੁਪਏ ਦਾ ਵਿਕਦਾ ਬਾਜ਼ਾਰ ਦੇ ਵਿੱਚ ਇੱਕ, ਅਸੀਂ ਦੇਣ ਜਾ ਰਹੇ ਹਾਂ ਸੌ ਰੁਪਏ ਦਾ ਓਨਲੀ।
ਹੂੰ ਹੂੰ
ਆਫਰ ਸਿਰਫ ਲੋਹੜੀ ਤੱਕ।
ਗਰਮ ਆ ਪੂਰੀ ਬਾਈ।
ਗਰਮ ਜੀ ਗਰਮ ਆ। ਦੇਖੋ ਇਹਦੇ 'ਚ ਰੰਗ ਡਿਜ਼ਾਈਨ ਆਉਂਦੇ ਰਹਿਣੇ ਆ, ਬਾਕੀ ਆ ਕਲਰ ਵੀ ਪਏ ਨੇ ਇਹਦੇ 'ਚ।
ਹੂੰ
ਉਸ ਤੋਂ ਬਾਅਦ ਦੇਖੋ ਟਾਵਲ, ਇਹ ਸਵਾ ਸੌ ਡੇਢ ਸੌ ਰੁਪਏ ਦਾ ਵਿਕਦਾ ਜੀ, ਡੇਢ ਸੌ ਰੁਪਏ ਦੋ ਦੇਣ ਜਾ ਰਹੇ ਹਾਂ ਜੀ ਪੀਸ, ਪਝੱਤਰ ਰੁਪਏ ਦਾ ਇੱਕ ਪੀਸ, ਠੀਕ ਹੈ ਜੀ।
ਹੂੰ ਪਝੱਤਰ ਰੁਪਏ ਦਾ ਇੱਕ ਪੀਸ।
ਬਿਲਕੁਲ। ਉਸ ਤੋਂ ਬਾਅਦ ਦੇਖੋ ਜੀ ਗਰਮ ਚੈੱਕ ਸੂਟ ਕੈਸ਼ ਮਿਲਾਉਣ ਦੇ ਆਹ ਵਾਲੇ, ਇਹਨਾਂ 'ਚੋਂ ਚਾਹੇ ਤੁਸੀਂ ਥਾਨ ਚੋਂ ਕਟਾਓ ਵੀਰ ਜੀ, ਚਾਹੇ ਕਟਾਓ ਦੋ ਦੋ ਪੀਸ, ਚਾਹੇ ਕਟਾਓ ਇੱਕ ਇੱਕ ਪੀਸ, ਠੀਕ ਹੈ ਜੀ।
ਓਕੇ, ਹੂੰ ਇੱਕ ਇੱਕ ਪੀਸ।
ਆਹ ਦੇਖੋ ਪਿਓਰ ਕੈਸ਼ ਮਿਲਾਉਣ, ਦੂਜੇ ਪਾਸੇ ਆ ਫਾਰ ਹੈ ਜੀ, ਕਸਟਮਰਸ ਨੂੰ ਪਤਾ ਲੱਗ ਜਾਓ, ਇੱਕ ਵਾਰ ਦਿਖਾ ਦਿਓ ਜ਼ੂਮ ਕਰਕੇ।
ਹੂੰ ਹੂੰ
ਪਿਓਰ ਕੈਸ਼ ਮਿਲਾਉਣ ਦਾ ਸੂਟ ਹੈ, ਢਾਈ ਸੌ ਤਿੰਨ ਸੌ ਰੁਪਏ ਰੇਂਜ ਵਾਲਾ ਪੀਸ ਆ।
ਹੂੰ
ਇਹ ਅਸੀਂ ਦੇਣੇ ਆ ਜੀ ਪੰਜ ਸੌ ਰੁਪਏ ਦੇ ਚਾਰ ਸੂਟ, ਯਾਨੀ ਕਿ ਇੱਕ ਸੌ ਪੱਚੀ ਰੁਪਏ ਦਾ ਸੂਟ ਦੇਣਾ ਵੀਰੇ।
ਪੰਜ ਸੌ ਰੁਪਏ ਦੇ ਚਾਰ ਸੂਟ। ਹੂੰ ਬਾਈ ਸਾਰੇ ਥਾਨ ਪਏ ਨੇ ਆ ਥੱਲੇ।
ਰੰਗ ਜਿੰਨੇ ਮਰਜ਼ੀ ਲੈ ਜਾਓ। ਆ ਦੇਖੋ ਆ ਸਾਰੇ ਥਾਨ ਪਏ ਆ। ਇਸ ਤੋਂ ਇਲਾਵਾ ਵੀ ਬਹੁਤ ਵੈਰਾਈਟੀ ਹੈ ਸਾਡੇ ਕੋਲ, ਜਿੰਨੀ ਮਰਜ਼ੀ ਕਟਿੰਗ ਕਰਾ ਲਓ ਤੁਸੀਂ ਇਹ ਮਾਲ।
ਹੂੰ
ਉਸ ਤੋਂ ਬਾਅਦ ਵੀਰਾਂ ਵਾਸਤੇ ਸਪੈਸ਼ਲ ਗਰਮ ਕੁੜਤੇ ਪਜਾਮੇ, ਚਾਹੇ ਲਓ ਤੁਸੀਂ ਇਹਦੇ 'ਚ ਗਰਮੀਆਂ ਵਾਲੇ ਕੁੜਤੇ ਪਜਾਮੇ।
ਹੂੰ ਹੂੰ
ਆ ਇੱਕ ਵਾਰ ਨਿਗਾਹ ਮਰਵਾ ਦਿਓ ਵੀਰੇ, ਆ ਸਾਰੀ ਵੈਰਾਈਟੀ ਕੁੜਤੇ ਪਜਾਮੇ 'ਚ ਰਹਿਣ ਵਾਲੀ ਹੈ, ਪੂਰੀ ਫੁੱਲ ਕੁਆਂਟੀਟੀ ਹੈ। ਜਿਹੜਾ ਮਰਜ਼ੀ ਰੰਗ ਛਾਂਟ ਕੇ ਜਿਹੜਾ ਤੁਹਾਨੂੰ ਪਸੰਦ ਲੱਗਦਾ ਇਹ 'ਚੋਂ ਕਟਾ ਕੇ ਲੈ ਜਾਓ।
ਹੂੰ
ਕੋਈ ਨੌ ਸੌ ਨਹੀਂ, ਕੋਈ ਹਜ਼ਾਰ ਨਹੀਂ, ਸਾਰੀ ਰੇਂਜ ਵਾਲੇ ਕੁੜਤੇ ਪਜਾਮੇ ਨੇ, ਸਾਰੇ ਹੀ ਨੌ ਸੌ ਤੋਂ ਉੱਪਰ ਵਾਲੀ ਰੇਂਜ ਵਾਲੇ ਕੁੜਤੇ ਪਜਾਮੇ ਨੇ।
ਅਸੀਂ ਦੇਣੇ ਆ ਵੀਰੇ ਤਿੰਨ ਕੁੜਤੇ ਪਜਾਮੇ ਇੱਕ ਹਜ਼ਾਰ ਪੰਜਾਹ ਦੇ, ਇੱਕ ਹਜ਼ਾਰ ਪੰਜਾਹ ਦੇ ਤਿੰਨ ਕੁੜਤੇ ਪਜਾਮੇ ਦੇਣਾ, ਜਿਹੜਾ ਮਰਜ਼ੀ ਰੰਗ ਕਟਾ ਲਿਓ, ਲਾਈਨ ਚੋਂ ਜਿਹੜਾ ਮਰਜ਼ੀ ਵਾਈਟ ਲੈ ਲਓ, ਕਲਰ ਲੈ ਲਓ, ਗਰਮੀਆਂ ਲੈ ਲਓ, ਸਰਦੀਆਂ ਲੈ ਲਓ, ਜਿਹੜਾ ਮਰਜ਼ੀ ਪੀਸ ਲੈ ਲਿਓ ਇਹ ਆਈਟਮਾਂ ਦੇ ਉੱਪਰ।
ਇੱਕ ਹਜ਼ਾਰ ਪੰਜਾਹ ਦੇ। ਤੇ ਲੱਗਦਾ ਬਾਈ ਕਲਰ ਕਲਰ ਇਹ ਬਹੁਤ ਪਏ ਨੇ ਆਪਣੇ ਕੋਲ ਤਾਂ ਬਾਈ। ਹੂੰ ਹੂੰ
ਇੱਕ ਅਸੀਂ ਆ ਦੇਖੋ ਬਲੈਕ, ਬਿਲਕੁਲ ਇਹ ਮਿਲਣੀਆਂ ਵਾਸਤੇ ਕੰਬਲ ਜਿਵੇਂ ਚੱਲਦੇ ਨੇ ਅੱਜ ਕੱਲ੍ਹ, ਇਹ ਅਸੀਂ ਕੰਬਲ ਦੇਣ ਜਾ ਰਹੇ ਹਾਂ ਜੀ ਸਪੈਸ਼ਲ ਮਿਲਣੀਆਂ ਵਾਸਤੇ।
ਤੇ ਬਾਈ ਇਹ ਕੰਬਲ ਪਏ ਨੇ। ਹੂੰ ਹੂੰ
ਮਾਰਕੀਟ ਜੋ ਮਰਜ਼ੀ ਵਿਕਦਾ ਹੋਵੇ, ਅਸੀਂ ਬੈਗ ਦੇ ਨਾਲ ਦੇਣ ਜਾ ਰਹੇ ਹਾਂ ਜੀ ਦੋ ਸੌ ਪੱਚੀ ਰੁਪਏ ਦਾ ਕੰਬਲ।
ਬੈਗ ਦੇ ਨਾਲ ਦੋ ਸੌ ਪੱਚੀ ਰੁਪਏ ਦਾ।
ਬਿਲਕੁਲ ਦੋ ਸੌ ਪੱਚੀ ਰੁਪਏ ਦਾ ਬੈਗ ਦੇ ਨਾਲ ਕੰਬਲ, ਜਿੰਨੇ ਮਰਜ਼ੀ ਪੀਸ ਲੈ ਲਿਓ।
ਹੂੰ
ਇੱਕ ਅਸੀਂ ਸਟਾਲ ਦੇਣ ਜਾ ਰਹੇ ਹਾਂ ਜੀ ਡੇਢ ਸੌ ਰੁਪਏ ਦੇ ਦੋ, ਇੱਕ ਵਿਕਦਾ ਡੇਢ ਸੌ ਦਾ, ਅਸੀਂ ਦੇਣ ਜਾ ਰਹੇ ਹਾਂ ਡੇਢ ਸੌ ਰੁਪਏ ਦੇ ਦੋ।
ਡੇਢ ਸੌ ਦੋ
ਆਹ ਪਏ ਆ ਜੀ ਇਹਦੇ ਚ ਰੰਗ ਚਾਰਟ, ਜਿੰਨੇ ਬਿਲਕੁਲ ਜਿੰਨੇ ਮਰਜ਼ੀ ਲੈ ਜਾਓ।
ਆ ਸਾਰੇ ਪਏ ਆ। ਹੂੰ
ਇੱਕ ਅਸੀਂ ਆਈਟਮ ਰੈਡੀ ਕਰਵਾਈ ਹੈ, ਆਹ ਦੇਖੋ ਜਿਵੇਂ ਬੀਬੀਆਂ ਦੇਖ ਰਹੀਆਂ ਨੇ, ਆਹ ਗਰਮ ਚੈੱਕ ਦੇ ਉੱਪਰ ਸ਼ਾਲ ਵਾਲਾ ਸੂਟ ਵੀਰੇ, ਆਹ ਦੇਖੋ ਆਹ ਸਾਰੇ ਗਰਮ ਚੈੱਕ ਦੇ ਵਿੱਚ ਸ਼ਾਲ ਵਾਲੇ ਸੂਟ ਨੇ, ਜਿੰਨੇ ਮਰਜ਼ੀ ਪੀਸ ਲੈ ਲਿਓ ਜੀ।
ਹੂੰ ਓਕੇ। ਹੂੰ
ਆਹ ਸਾਰੀ ਵੈਰਾਈਟੀ ਹੈ, ਘੇਰੇ ਦੇ ਉੱਪਰ ਵਰਕ ਹੈ, ਸਾਢੇ ਸੱਤ ਮੀਟਰ ਕੱਟ ਹੈ ਜੀ, ਪੂਰਾ ਰਨਿੰਗ ਸੂਟ ਦੇ ਵਿੱਚ ਸ਼ਾਲ ਵਾਲਾ ਸੂਟ ਕਿੰਨੇ ਦੇਣਾ ਜੀ?
ਹੂੰ ਹੂੰ ਹੂੰ
ਦੋ ਸੌ ਪਚਾਨਵੇਂ ਰੁਪਏ ਦੇ ਵਿੱਚ, ਦੋ ਸੌ ਪਚਾਨਵੇਂ ਰੁਪਏ ਦੇ ਵਿੱਚ ਕਢਾਈ ਵਾਲਾ ਸੂਟ ਦੇਖੋ ਵੀਰੇ, ਬਿਲਕੁਲ ਨਵੀਂ ਚੀਜ਼ ਹੈ, ਵਰਕ ਵਾਲੇ ਸੂਟ ਨੇ।
ਦੋ ਸੌ ਪਚਾਨਵੇਂ ਰੁਪਏ ਦਾ। ਇਹ ਨਵੀਂ ਨਵੀਂ ਚੀਜ਼ ਹੈ ਜੀ ਬਾਈ ਮਾਰਕੀਟ ਦੇ ਵਿੱਚ।
ਇਹ ਤੋਂ ਇਲਾਵਾ ਆਹ ਦੇਖੋ ਅਸੀਂ ਇੱਕ ਆਈਟਮ ਦੇਣ ਜਾ ਰਹੇ ਹਾਂ, ਪਿਓਰ ਵਿਸਕੋਸ ਔਰਗੈਂਜ਼ਾ ਦੀਆਂ ਆਈਟਮਾਂ ਜਿਹੜੀਆਂ ਬਾਰਾਂ ਪਚਾਨਵੇਂ ਤੇਰਾਂ ਪਚਾਨਵੇਂ ਵਾਲੀਆਂ ਡਿਜ਼ਾਈਨਿੰਗ ਆ।
ਹੂੰ
ਆਹ ਦੇਖੋ ਪਿਓਰ ਵਿਸਕੋਸ ਔਰਗੈਂਜ਼ਾ ਦੀਆਂ ਬਾਰਾਂ ਸੌ ਪਚਾਨਵੇਂ ਤੇਰਾਂ ਸੌ ਪਚਾਨਵੇਂ ਵਾਲੀਆਂ ਡਿਜ਼ਾਈਨਿੰਗ ਆ, ਸਿਰਫ ਦੇਣ ਜਾ ਰਹੇ ਹਾਂ ਜੀ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਦਸ ਬਾਰਾਂ ਡਿਜ਼ਾਈਨ ਵਿੱਚ ਦੇ ਦੂੰਗਾ, ਚਾਰ ਚਾਰ ਕਲਰ ਹੈਗੇ ਜੀ, ਸਿਰਫ ਪੰਜ ਸੌ ਪੱਚੀ ਰੁਪਏ ਦੇ ਵਿੱਚ।
ਓਕੇ। ਹੂੰ ਪੰਜ ਸੌ ਪੱਚੀ ਰੁਪਏ ਦੇ ਵਿੱਚ।
ਬਿਲਕੁਲ ਪੰਜ ਸੌ ਪੱਚੀ ਰੁਪਏ ਦੇ ਵਿੱਚ। ਆਹ ਦੇਖੋ ਇਦਾਂ ਦੇ ਕਲਰ ਚਾਰਟ ਹੈ, ਸੈੱਟ ਵਾਈਜ਼ ਲਓ ਚਾਹੇ ਲਓ ਇਹ 'ਚ ਦੋ ਦੋ ਤਿੰਨ ਤਿੰਨ ਕਰਕੇ, ਯਾਨੀ ਕਿ ਪਰ ਮਿਲਣਾ ਹੈਗਾ ਆਫਰ ਪ੍ਰਾਈਸ ਜਿਹੜੇ ਮਿਲਨੇ ਆ ਜੀ ਸਿਰਫ ਸੇਲ ਦੇ ਵਿੱਚ ਮਿਲਨੇ ਆ।
ਓਕੇ। ਸਿਰਫ ਐਸਕੇ ਟੈਕਸਟਾਈਲ ਮੋਰਿੰਡਾ ਦੇ ਵਿੱਚ।
ਦਾ ਲੁਧਿਆਣਾ ਚੰਡੀਗੜ੍ਹ ਹਾਈਵੇ ਆਪੋਜ਼ਿਟ ਰਾਜ ਮਹਿਲ ਪੈਲੇਸ ਸਾਡਾ ਐਡਰੈਸ ਹੈਗਾ ਜੀ।
ਓਕੇ।
ਇੱਕ ਆ ਦੇਖੋ ਚਾਕਲੇਟ ਬੇਸ ਦੇ ਉੱਪਰ ਹੈਂਡ ਵਰਕ ਵਾਲੀਆਂ ਡਿਜ਼ਾਈਨਾਂ ਨੌ ਸੌ ਪਚਾਨਵੇਂ ਇੱਕ ਹਜ਼ਾਰ ਪਚਾਨਵੇਂ ਵਾਲੀ ਡਿਜ਼ਾਈਨਿੰਗ ਸਿਰਫ ਛੇ ਸੌ ਰੁਪਏ ਦੇ ਵਿੱਚ।
ਹੂੰ
ਆ ਲਓ ਪਿਓਰ ਮਸਲੀਨ ਦੇ ਉੱਪਰ ਦੁਪੱਟੇ ਨੇ ਜੀ, ਸਿਰਫ ਛੇ ਸੌ ਰੁਪਏ ਦੇ ਵਿੱਚ।
ਹੂੰ
ਇੱਕ ਆ ਦੇਖੋ ਆਹ ਕਲਰ ਚਾਰਟ ਮਿਲਨੇ ਆ ਇਹਦੇ 'ਚ, ਇੱਕ ਆ ਬਿਲਕੁਲ ਬਹੁਤ ਰੰਗ ਮਿਲ ਜਾਣੇ ਆ ਵੀਰ ਜੀ ਇਹਦੇ 'ਚ, ਇਹ ਸਾਰੇ ਆਫਰ ਦੇ ਵਿੱਚ ਲਗਾਏ ਹੋਏ ਨੇ।
ਇਹ ਕਲਰ ਆ ਸਾਰੇ ਦੇ ਵਿੱਚ।
ਆਹ ਆਈਟਮ ਦੇਖੋ ਜੀ, ਨੈਚੁਰਲ ਕਰੇਵ ਦੀ ਆਈਟਮ ਆ ਰਹਿਣਾ ਸੂਟ ਜਿਹਦੀ ਰੇਂਜ ਹੈਗੀ ਇੱਕ ਹਜ਼ਾਰ ਪੰਜਾਹ ਰੁਪਏ, ਤੇ ਆਹ ਰਹਿਣਾ ਚਿਨੌਨ ਦਾ ਹੀ ਦੁਪੱਟਾ ਇਹਦੇ ਨਾਲ।
ਓਕੇ। ਇਹਦੇ ਨਾਲ ਹੀ
ਬਿਲਕੁਲ ਇਹ ਅਸੀਂ ਦੇਣ ਜਾ ਰਹੇ ਹਾਂ ਜੀ ਸਿਰਫ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ।
ਦੇਖਣ ਨੂੰ ਤਾਂ ਬਾਈ ਹਜ਼ਾਰ ਪੰਦਰਾਂ ਸੌ ਵਾਲਾ ਸੂਟ ਲੱਗਦਾ।
ਬਿਲਕੁਲ ਵੀਰੇ, ਰਿਟੇਲ ਦੇ ਵਿੱਚ ਵਿਕਣਾ ਵੀ ਇੰਨੇ ਦਾ ਹੀ ਆ। ਆਹ ਦੇਖੋ ਆਹ ਆਈਟਮ ਦੇਣ ਜਾ ਰਹੇ ਹਾਂ ਸਾਢੇ ਚਾਰ ਸੌ ਰੁਪਏ ਦੇ ਵਿੱਚ, ਚਿਨੌਨ ਦੇ ਦੁਪੱਟੇ ਦੇ ਨਾਲ ਇਦਾਂ ਦੇ ਵਰਕ ਵਾਲੇ ਡਿਜ਼ਾਈਨ ਰੋਜ਼ ਦੀ ਰੋਜ਼ ਖੁੱਲ ਰਹੇ ਨੇ, ਬਹੁਤ ਜ਼ਿਆਦਾ ਮਾਲ ਸਟਾਕ ਆ ਗਿਆ ਇਹਦੇ ਵਿੱਚ।
ਹੂੰ ਹੂੰ
ਆ ਦੇਖੋ ਆਹ ਸਾਰਾ ਅਸੀਂ ਸਟਾਕ ਕਲੀਅਰੈਂਸ ਦੇ ਵਿੱਚ ਲਗਾਇਆ, ਜਿਹੜਾ ਮਰਜ਼ੀ ਪੀਸ ਛਾਂਟ ਕੇ ਲੈ ਜਾਓ,
ਹੂੰ ਤੇ ਸਾਰਾ ਬ੍ਰਾਂਡ ਮਿਲੂਗਾ ਤੇ ਐਨ ਕਲੀਪ ਮਤਲਬ ਕਿ ਪਿਓਰ ਦਾ ਮਿਲੂਗਾ ਸਾਰਾ ਕੁਝ।
ਪਿਓਰ ਮਿਲੂਗਾ ਜੀ ਪਿਓਰ। ਉਸ ਤੋਂ ਬਾਅਦ ਆ ਦੇਖੋ ਵਧੀਆ ਜਿਹੜੇ ਹੈਂਡ ਵਰਕ ਵਾਲੇ ਪੀਸ ਆਈਟਮਾਂ ਲੋਕੀ ਖਰਚਦੇ ਨੇ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਐਦਾਂ ਦੀਆਂ ਰੇਂਜਾਂ ਦੇ ਉੱਪਰ ਮਾਲ ਖਰਚਦੇ ਨੇ।
ਹੂੰ
ਇਹ ਵਾਲੀ ਆਈਟਮਾਂ ਆ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੈ, ਟੋਟਲ ਹੈਂਡ ਵਰਕ ਦੀਆਂ ਡਿਜ਼ਾਈਨਿੰਗ ਆ। ਆ ਪੀਸ ਫੜ ਲਿਓ ਜੀ, ਆ ਦੇਖੋ ਆ ਪੂਰਾ ਫਰੰਟ ਹੈ, ਤੇ ਨਾਲ ਫੁੱਲ ਪਿਓਰ ਦਾ ਦੁਪੱਟਾ, ਠੀਕ ਹੈ ਜੀ।
ਹੂੰ
ਕੋਈ ਪੱਚੀ ਸੌ ਨਹੀਂ ਲੈਣਾ, ਕੋਈ ਤਿੰਨ ਹਜ਼ਾਰ ਨਹੀਂ ਲੈਣਾ, ਸਿਰਫ ਅਸੀਂ ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ। ਕੋਈ ਇਹ ਨਹੀਂ ਇੱਕ ਸੂਟ ਹੈ ਜੀ। ਆਹ ਦੇਖੋ, ਰੰਗ ਚਾਰਟ ਦੇਖੋ ਕਿੰਨੇ ਨੇ, ਆ ਸਾਰੇ ਕਲਰ ਚਾਰਟ ਇਹਦੇ ਵਿੱਚ ਰਹਿਣ ਵਾਲੇ ਨੇ।
ਸਾਰੇ ਰੰਗ ਚਾੜੇ ਦੇ ਵਿੱਚ ਬਾਈ।
ਬਿਲਕੁਲ ਬਿਲਕੁਲ, ਬਹੁਤ ਤਰ੍ਹਾਂ ਦੀਆਂ ਡਿਜ਼ਾਈਨਿੰਗਾਂ ਨੇ, ਇੱਕ ਡਿਜ਼ਾਈਨਿੰਗ ਨਹੀਂ ਵੀਰੇ, ਘੱਟੋ ਘੱਟ ਹਜ਼ਾਰਾਂ ਡਿਜ਼ਾਈਨਿੰਗਾਂ ਦੇ ਦਾਂਗੇ ਐਦਾਂ ਦੇ ਮਾਲ ਦੇ ਉੱਪਰ।
ਹੂੰ
ਇਹ ਸਿਰਫ ਇੱਕ ਤੁਹਾਨੂੰ ਚੀਜ਼ ਦਿਖਾਈ ਜਾ ਰਹੀ ਹੈ ਵੀ ਐਦਾਂ ਦੇ ਆਰਟੀਕਲ।
ਮੈਂ ਕਿ ਬਾਕੀ ਰਹੀ ਗੱਲ ਵੀ ਵਿਜ਼ਿਟ ਕਰੋ ਇੱਥੇ ਆਣ ਕੇ, ਸੇਲ ਦਾ ਫਾਇਦਾ ਲਓ ਇੱਥੇ ਆਣ।
ਬਿਲਕੁਲ ਬਿਲਕੁਲ, ਆ ਦੇਖੋ, ਆ ਛੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਆ ਡਿਜ਼ਾਈਨਿੰਗ ਵਿਕਦੀ ਹੈ ਜੀ।
ਹੂੰ
ਪਿਓਰ ਹੈਂਡ ਵਰਕ ਵਾਲਾ ਫੇਰਿਆਂ ਵਾਲਾ ਸੂਟ ਹੈ ਜੀ।
ਹੂੰ
ਆਹ ਫਰੰਟ ਆ ਗਿਆ। ਉਸ ਤੋਂ ਬਾਅਦ ਹੁਣ ਦੇਖਿਓ ਤੁਸੀਂ ਇਹਦੇ ਵਿੱਚ ਵੈਰਾਈਟੀ ਜਿਹੜੀ ਜਿਹੜੀ ਐਡ ਕਰਵਾਈ ਹੈ।
ਰਿਟੇਲ 'ਚ ਆਰਾਮ ਨਾਲ ਵਿਕ ਸਕਦਾ।
ਬਿਲਕੁਲ, ਆਹ ਦੇਖੋ, ਆਹ ਇਹਦੀ ਬਾਜ਼ੂ, ਉਸ ਤੋਂ ਆਹ ਇਹਦੀ ਬਾਟਮ, ਬਾਟਮ ਬਾਜ਼ੂ ਦੋਨੋਂ ਰਹਿਣ ਵਾਲੀਆਂ ਨੇ।
ਹੂੰ
ਤੇ ਉਹ ਤੋਂ ਬਾਅਦ ਇਹਦੇ ਨਾਲ ਜਿਹੜਾ ਦੁਪੱਟਾ ਰਹਿਣਾ ਚਿਨੌਨ ਦਾ ਪੂਰਾ ਹੈਵੀ। ਆਹ ਦੇਖੋ, ਪਿਓਰ ਹੈਵੀ ਦੁਪੱਟਾ। ਆਹ ਫੜਿਓ ਜੀ ਦੁਪੱਟਾ, ਪੂਰਾ ਹੈਵੀ ਚਿਨੌਨ ਦਾ ਦੁਪੱਟਾ ਛੱਤੀ ਸੌ ਪਚਾਨਵੇਂ ਵਾਲਾ ਕਿੰਨੇ ਚ ਦੇਣ ਜਾ ਰਹੇ ਹਾਂ? ਸਿਰਫ ਇੱਕ ਹਜ਼ਾਰ ਪਚਾਨਵੇਂ ਚ ਵੀਰੇ, ਇੱਕ ਹਜ਼ਾਰ ਪਚਾਨਵੇਂ।
ਇੱਕ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ
ਇਹ ਨਹੀਂ ਵੀ ਇੱਕ ਸੂਟ ਹੈ। ਆ ਲਓ, ਰੰਗ ਚਾਰਟ ਦਿਖਾਓ ਜੀ ਇਹਦੇ।
ਕਸਟਮਰ ਨੂੰ ਦੋ ਹਜ਼ਾਰ ਦਾ ਫਾਇਦਾ ਹੋ ਗਿਆ ਕਿਤੇ ਨਾ ਕਿਤੇ।
ਬਿਲਕੁਲ, ਆ ਦੇਖੋ, ਇਹੋ ਜਿਹੀਆਂ ਆਈਟਮਾਂ ਯਾਨੀ ਕਿ ਵਿਆਹ ਸ਼ਾਦੀਆਂ ਵਾਸਤੇ ਜਿਨ੍ਹਾਂ ਨੇ ਵੀ ਕੱਪੜਾ ਖਰੀਦਣਾ ਵਾ, ਉਹਨਾਂ ਵਾਸਤੇ ਬਹੁਤ ਹੀ ਭਰਪੂਰ ਆਫਰ ਲੱਗੀ ਹੋਈ ਹੈ।
ਹੂੰ ਹੂੰ
ਜਲਦੀ ਜਲਦੀ ਇੱਕ ਵਾਰ ਆਇਓ ਐਸਕੇ ਟੈਕਸਟਾਈਲ ਤੇ ਤੇ ਵੈਰਾਈਟੀ।
ਲੇਟ ਨਾ ਹੋਵੋ।
ਬਿਲਕੁਲ, ਇਹ ਪੱਚੀ ਨੌ ਪੱਚੀ ਬਾਰਾਂ ਦੋ ਹਜ਼ਾਰ ਚੌਵੀ ਤੋਂ ਲੈ ਕੇ ਲੋਹੜੀ ਤੱਕ ਦੀ ਆਫਰ ਹੈਗੀ ਹੈ ਜੀ।
ਓਕੇ।
ਉਸ ਤੋਂ ਬਾਅਦ ਦੇਖੋ, ਜਿੱਦਾਂ ਕਿ ਬ੍ਰਾਂਡ, ਜਿੱਦਾਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ, ਦੇਖੋ ਰਾਮਟੈਕਸ ਦੇ ਇੱਕ ਪੀਸ ਨਹੀਂ, ਜਿਹੜੇ ਅੱਜ ਦੇ ਨਾਮੀ ਡਿਜੀਟਲ ਡਿਜ਼ਾਈਨ ਚੱਲ ਰਹੇ ਨੇ, ਕੋਈ ਲੋਟ ਵਾਲਾ ਮਾਲ ਨਹੀਂ, ਪਿਓਰ ਫਰੈਸ਼ ਵਾਲੀਆਂ ਆਈਟਮਾਂ।
ਹੂੰ ਹੂੰ
ਆਹ ਦੇਖੋ, ਪਿਓਰ ਬ੍ਰਾਂਡ ਦੀਆਂ ਰਾਮਟੈਕਸ ਦੀਆਂ ਇਹ ਵੀ ਆਈਟਮਾਂ ਅਸੀਂ ਆਫਰ ਪ੍ਰਾਈਸ ਤੇ ਲੈਣ ਜਾ ਰਹੇ ਹਾਂ, ਯਾਨੀ ਕਿ ਅੱਧ ਨਾਲੋਂ ਵੀ ਘੱਟ ਮੁੱਲ ਤੇ ਤੁਹਾਨੂੰ ਮਿਲਣ ਜਾ ਰਹੀਆਂ ਨੇ। ਆਹ ਦੇਖੋ,
ਰਾਮ ਟੈਕਸ ਵਾਲਾ ਦਾ ਚੰਗਾ ਨਾਮ ਆ ਬਾਈ ਮਾਰਕੀਟ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਜਿਹੜੇ ਚੰਗੇ ਸ਼ੋਰੂਮ ਤੇ ਕਿਸੇ ਤੇ ਵੀ ਪਤਾ ਕਰ ਲਓ, ਇਹ ਆਈਟਮਾਂ ਸਾਰੀਆਂ ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਰੇਂਜਾਂ ਦੇ ਵਿੱਚ ਆਰਟੀਕਲ ਸੇਲ ਹੁੰਦੇ ਨੇ।
ਹਾਂਜੀ।
ਇਹ ਸਾਰੇ ਆਰਟੀਕਲ ਅਸੀਂ ਤੁਹਾਨੂੰ ਹਾਫ ਰੇਟ ਤੋਂ ਵੀ ਨੀਚੇ ਦੇਣ ਜਾ ਰਹੇ ਹਾਂ। ਦੇਖੋ, ਪਿਓਰ ਚਿਨੌਨ ਦੇ ਦੁਪੱਟੇ, ਇੱਕ ਆਰਟੀਕਲ ਹੈ ਦੇਖੋ, ਇਹਦਾ ਸ਼ਿਮਰ ਦਾ ਸੁਪਰ ਹਿੱਟ ਆਰਟੀਕਲ ਹੈ, ਪੰਤਾਲੀ ਸੌ ਪੰਜਾਹ ਰੁਪਏ ਦਾ ਆਰਟੀਕਲ ਹੈ ਜੀ।
ਹੂੰ ਓਕੇ।
ਇਹ ਵੀ ਤੁਹਾਨੂੰ ਅਸੀਂ ਬਹੁਤ ਹੀ ਵਾਜਿਬ ਰੇਟ ਦੇ ਉੱਪਰ, ਤੁਸੀਂ ਇੱਕ ਵਾਰ ਆ ਕੇ ਦੇਖੋ, ਇਹ ਆਰਟੀਕਲ ਸਾਰੇ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਉੱਪਰ ਮਿਲਣ ਜਾ ਰਹੇ ਆ, ਸਾਰੇ ਜਿਹੜੇ ਸੇਲ ਦੇ ਵਿੱਚ ਲੱਗਿਆ। ਦੇਖੋ, ਪਿਓਰ ਡਿਜੀਟਲ ਵਾਲੀ ਆਈਟਮਾਂ, ਪਿਓਰ ਸ਼ਿਮਰ ਕ੍ਰਸ਼ ਤੇ ਨਾਲ ਸ਼ਿਮਰ ਕ੍ਰਸ਼ ਦੇ ਦੁਪੱਟੇ, ਯਾਨੀ ਕਿ ਇਹਦੇ 'ਚ ਡਿਜ਼ਾਈਨ ਬਹੁਤ ਜ਼ਿਆਦਾ ਮਿਲਨੇ ਆ, ਰੋਜ਼ ਹੀ ਰੋਜ਼ ਮਾਲ ਖੁੱਲਨੇ ਆ।
ਹੂੰ
ਜਲਦੀ ਤੋਂ ਜਲਦੀ ਆ ਕੇ ਆਪਣਾ ਤੁਸੀਂ ਫਾਇਦਾ ਕਰਾ ਸਕਦੇ ਹੋ। ਆ ਦੇਖੋ ਸਾਰੇ ਆ ਸਾਰੇ ਆ ਦੇਖੋ ਹੈਂਡ ਵਰਕ ਦੇ ਆ ਵਾਲੇ ਆ ਪੀਸ ਆ ਦੇਖੋ, ਪੱਚੀ ਸੌ ਤਿੰਨ ਹਜ਼ਾਰ ਵਾਲੀ ਡਿਜ਼ਾਈਨਿੰਗ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ, ਇੱਕ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ।
ਹੂੰ ਆ ਵੀ ਬਾਈ ਸਾਰੇ ਨਵੇਂ ਡਿਜ਼ਾਈਨ ਆਏ ਹੋਏ ਨੇ। ਹੂੰ
ਆ ਜਿਹੜੇ ਤੁਹਾਨੂੰ ਮੈਂ ਪੀਸ ਦਿਖਾਏ ਸੀ ਉਹਦੇ ਨਾਲ ਦੇ ਕਲਰ ਚਾਰਟ।
ਹੂੰ
ਉਸ ਤੋਂ ਬਾਅਦ ਆ ਦੇਖੋ ਸਰਦੀਆਂ ਵਾਲੀ ਆਈਟਮ ਵੀਰ ਜੀ, ਇਹਦੇ ਉੱਪਰ ਸ਼ਰਟ ਹੈਗੀ ਹੈ ਜੀ ਪਸ਼ਮੀਨੇ ਦੀ, ਪੂਰੀ ਪਸ਼ਮੀਨੇ ਦੀ ਸ਼ਰਟ ਰਹਿਣੀ ਹੈ।
ਓਕੇ।
ਸ਼ਰਟ ਦੇ ਉੱਪਰ ਆ ਸਾਰਾ ਆਰੀ ਵਰਕ।
ਹੂੰ
ਮਾਰਕੀਟ ਪ੍ਰਾਈਸ ਅੱਠ ਸੌ ਪਚਾਨਵੇਂ, ਨੌ ਸੌ ਪਚਾਨਵੇਂ, ਸਾਡੇ ਕੋਲ ਲੈ ਜਾਓ ਜੀ ਸਿਰਫ ਔਰ ਸਿਰਫ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ।
ਹੂੰ ਚਾਰ ਸੌ ਪਚਾਨਵੇਂ ਰੁਪਏ।
ਚਾਰ ਸੌ ਪਚਾਨਵੇਂ ਚ ਪੂਰੀ ਕੁਆਂਟੀਟੀ ਦੇ ਦੂੰਗਾ। ਕਲਰ ਚਾਰਟ ਦਾ ਮੈਂ ਕਹਿਣਾ ਜੀ ਤੁਸੀਂ ਭੁੱਲੇ ਜਾਓਗੇ ਵੀ ਇੰਨੇ ਸੋਹਣੇ ਕਲਰ ਚਾਰਟ ਤੁਹਾਨੂੰ ਜਿਹੜੇ ਦੇਣ ਜਾ ਰਹੇ ਹਾਂ ਅਸੀਂ, ਸੁਪਰ ਹਿੱਟ।
ਹੂੰ ਹੂੰ
ਉਸ ਤੋਂ ਬਾਅਦ ਆ ਦੇਖੋ ਕਲਰ ਚਾਰਟ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਫਿਰ ਵੀ। ਉਸ ਤੋਂ ਬਾਅਦ ਇੱਕੋ ਦਿਖਾ ਦਿਓ ਜੀ, ਇੱਕ ਇਹਦੇ 'ਚ ਵਿਦਆਊਟ ਆਰੀ ਵਰਕ ਹੈ ਜੀ ਮਾਲ, ਆਹ ਵਾਲਾ ਵਿਦਆਊਟ ਆਰੀ ਵਰਕ ਮਾਲ ਹੈ।
ਹੂੰ
ਇਹ ਵੀ ਮਾਲ ਜਿਹੜਾ ਵਿਕ ਰਿਹਾ ਜੀ ਛੇ ਸੌ ਪਚਾਨਵੇਂ ਤੋਂ ਲੈ ਕੇ ਸਾਢੇ ਸੱਤ ਸੌ ਰੁਪਏ ਤੱਕ ਦਾ ਸਟਾਕ ਵਿਕ ਰਿਹਾ।
ਠੀਕ ਹੈ।
ਇਹਦੇ ਤੇ ਵੀ ਸਪੈਸ਼ਲ ਆਫਰ ਲਗਾਉਣ ਜਾ ਰਹੇ ਹਾਂ ਜੀ ਆਪਾਂ। ਇਹ ਸਿਰਫ ਦੇਣ ਜਾ ਰਹੇ ਹਾਂ ਜੀ ਪਸ਼ਮੀਨਾ, ਸਭ ਤੋਂ ਬੜੀ ਗੱਲ ਪਸ਼ਮੀਨਾ, ਬਾਟਮ ਵੀ ਪਸ਼ਮੀਨਾ ਤੇ ਸ਼ਾਲ ਵੀ ਪਸ਼ਮੀਨਾ।
ਪਸ਼ਮੀਨਾ ਗਰਮ ਸੂਟਾਂ ਨਾਲੇ ਇਹ ਸਾਰੇ ਵਧੀਆ।
ਇਹ ਅਸੀਂ ਦੇਣ ਜਾ ਰਹੇ ਹਾਂ ਵੀਰੇ ਸਾਢੇ ਚਾਰ ਸੌ ਰੁਪਏ ਦਾ ਸੂਟ।
ਓਕੇ।
ਬਿਲਕੁਲ ਉਸ
ਕਈ ਵਾਰ ਬਈ ਭੈਣਾਂ ਕਹਿੰਦੇ ਹੁੰਦੇ ਨੇ ਵੀ ਟੈਗ ਵਗੈਰਾ ਲੱਗੇ ਹੁੰਦੇ ਨੇ ਸੂਟਾਂ ਦੇ ਉੱਪਰ, ਉਹ ਵੀ ਬ੍ਰਾਂਡ ਦੇ ਵਿੱਚ ਮਿਲਦੇ ਨੇ, ਕਿ ਉਹ ਵੀ ਆਪਣੇ ਕੋਲ ਹੁੰਦੇ ਨੇ ਸੂਟ?
ਬਿਲਕੁਲ ਬਿਲਕੁਲ ਉਹ ਵੀ ਉਹ ਵੀ ਦਵਾਂਗੇ ਜੀ। ਆਹ ਦੇਖੋ, ਜਿਵੇਂ ਕਿ ਆਹ ਵਾਲਾ ਬ੍ਰਾਂਡ ਹੈ ਜੀ ਏਕੇ ਦਾ, ਏਕੇ ਦਾ ਨਾਮੀ ਬ੍ਰਾਂਡ ਹੈ। ਨਾਮੀ ਬ੍ਰਾਂਡ ਦੀਆਂ ਆਈਟਮਾਂ ਵੀ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਇਸ ਸੇਲ ਦੇ ਵਿੱਚ ਸਪੈਸ਼ਲ। ਆਹ ਦੇਖੋ, ਇਹ ਆਈਟਮਾਂ ਹੈਗੀਆਂ ਜੀ ਇੱਕ ਸੌ ਸੱਠ ਰੁਪਏ ਪਰ ਮੀਟਰ ਦੀਆਂ ਆਈਟਮਾਂ। ਦੇਖੋ, digital collection by A K Tex.
ਹੂੰ ਹੂੰ
ਇਹਦੇ 'ਚ ਬਹੁਤ ਜ਼ਿਆਦਾ ਕਲਰ ਚਾਰਟ। ਦੇਖੋ, ਅਸੀਂ ਪੰਜ ਪੰਜ ਮੀਟਰ ਦੇ ਸੂਟ ਕਟਾ ਕੇ ਰੱਖੇ ਨੇ, ਸਾਰੇ ਸੂਟ ਨੇ ਜੀ।
ਇਹ ਸਾਰੇ ਸੂਟ ਪਏ ਨੇ ਬਾਈ?
ਆਹ ਦੇਖੋ, ਲਾਈਟ ਸ਼ੇਡ ਲਓ, ਡਾਰਕ ਲਓ, ਸਾਰੇ ਏਕੇ ਦੇ। ਅਸੀਂ ਇੱਕ ਕਾਊਂਟਰ ਇੱਕ ਅਲੱਗ ਲਾਇਆ ਹੋਇਆ ਆ, ਸਾਰੇ ਏਕੇ ਦੇ ਕਲਰ ਰਹਿਣ ਵਾਲੇ ਨੇ।
ਹੂੰ
ਇੱਕ ਸੌ ਸੱਠ ਰੁਪਏ ਮੀਟਰ ਵਾਲੀ ਆਈਟਮ, ਯਾਨੀ ਕਿ ਅੱਠ ਸੌ ਨੌ ਸੌ ਰੁਪਏ ਦਾ ਸੂਟ ਹੋ ਗਿਆ ਵੀਰੇ, ਇਹ ਅਸੀਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਹੂੰ ਹਾਂਜੀ, ਪੰਜ ਸੌ ਰੁਪਏ ਦੇ ਵਿੱਚ।
ਐਦਾਂ ਦੇ ਆਰਟੀਕਲ ਵਧੀਆ ਲੈਣਾ ਚਾਹੁੰਦੇ ਹੋ ਤੁਸੀਂ, ਇੱਕ ਵਾਰ ਐਸਕੇ ਟੈਕਸਟਾਈਲ ਤੇ ਵਿਜ਼ਿਟ ਜ਼ਰੂਰ ਕਰੋ ਕਿ ਆਫਰ ਜਿਹੜੀ ਹੈਗੀ ਹੈ ਜੀ ਆਪਣੀ, ਇਹ ਪੱਚੀ ਬਾਰਾਂ ਦੋ ਹਜ਼ਾਰ ਚੌਵੀ ਤੋਂ ਲੈ ਕੇ ਲੋਹੜੀ ਤੱਕ ਦੀ ਆਫਰ ਰਹਿਣ ਵਾਲੀ ਹੈ।
ਹੂੰ
ਤੇ ਸਾਡਾ ਐਡਰੈਸ ਹੈਗਾ ਜੀ ਆਪਣਾ S K textile, Morinda, Ludhiana Chandigarh highway, opposite Raj Mahal palace. Screen ਤੇ ਨੰਬਰ ਤੁਸੀਂ ਮੈਂਸ਼ਨ ਕਰ ਦਿਓ ਸੱਤਰ ਇੱਕ ਸੌ ਸੱਤ ਛਿਆਲੀ ਜ਼ੀਰੋ ਜ਼ੀਰੋ ਪੰਜ।
ਹਾਂਜੀ,
ਜਦੋਂ ਮਰਜ਼ੀ ਵਿਜ਼ਿਟ ਕਰਕੇ ਆਪਣੇ ਆਰਟੀਕਲ ਲੈ ਕੇ ਜਾ ਸਕਦੇ ਹੋ ਔਰ ਵਧੀਆ ਤੋਂ ਵਧੀਆ ਜੇਕਰ ਤੁਸੀਂ ਆਰਟੀਕਲ ਦੇ ਵਿੱਚ ਫਾਇਦੇ ਕਰਾਣੇ ਆ ਤਾਂ ਇੱਕ ਵਾਰ ਸੇਲ ਦੇ ਵਿੱਚ ਜ਼ਰੂਰ ਆਓ ਜੀ।
ਠੀਕ ਹੈ ਜੀ।